ਓਕੇ।
ਉਹਨਾਂ ਨੇ ਵੀ ਕੇਸ ਲਾਇਆ, ਕਿੰਨੇ ਸਾਲ ਹੋ ਗਏ ਚੱਲਦਾ। ਤੁਹਾਨੂੰ ਪਤਾ ਜੱਜ ਮੁਕਾਉਂਦੇ ਆ, ਵਕੀਲ ਨੂੰ ਜਿੰਨੇ ਪੈਸੇ ਦੋ ਉਨੀ ਗੱਲ ਕਰਦੇ ਆ ਉਹ।
ਕੋਈ ਨਹੀਂ ਕਰਦਾ। ਬੇਟਾ ਕੁਝ ਨਹੀਂ ਕਰਦਾ। ਆ ਵੀ ਇੱਥੇ ਰਹਿੰਦੇ ਸੀਗੇ ਆ ਇੱਥੇ ਇਹਨਾਂ ਦੇ ਕੋਠੇ ਸਾਹਮਣੇ ਹੀ, ਜੀਰਾ ਪਾਰਕ ਦੇ ਸਾਹਮਣੇ ਹੀ।
ਮੇਰਾ ਜਦੋਂ ਇਹਨਾਂ ਨੇ ਰਿਸ਼ਤਾ ਕਰਾਇਆ, ਉਦੋਂ ਹੀ ਉਹਨਾਂ ਦਾ ਇਦਾਂ ਹੋ ਗਿਆ, ਉੱਥੇ ਆ ਗਏ ਉਹ।
ਕਰਦਾ ਹੀ ਕੁਛ ਨਹੀਂ ਆ। ਉਹ ਵੀ ਕੁੱਟਣਾ ਕੰਮ ਕਰ ਲਿਆ ਉਹਨੇ, ਕੁੱਟਣ ਵਾਲਾ ਹੀ। ਇਹ ਮੇਰੇ ਹਸਬੰਡ ਦੀ ਡੈਥ ਹੋ ਗਈ, ਉਹ ਵੜੇ ਹੀ ਨਹੀਂ। ਜਦੋਂ ਨਹੀਂ ਵੜੇ, ਵੇਟ ਕੀਤੀ ਦੋ ਸਾਲ ਤੇ ਫਿਰ ਕੇਸ ਲਾਤਾ। ਕੁੜੀ ਕਹਿੰਦੀ ਜਦੋਂ ਮੇਰੇ ਪਿਓ ਮੌਕੇ ਤੋਂ ਹੀ ਆਏ ਤੇ ਮੈਂ ਉੱਥੇ ਰਹਿਣਾ, ਮੰਮੀ ਮੈਂ ਇੱਥੇ ਰਹਿਣਾ। ਸਾਨੂੰ ਇਹ ਰਿਸ਼ਤੇਦਾਰਾਂ ਨੇ ਰੋਕ ਦਿੱਤਾ। ਕਿਉਂ ਰਿਸ਼ਤੇਦਾਰਾਂ ਨੇ? ਭਈ ਰਿਸ਼ਤੇਦਾਰਾਂ ਦੀ ਕਿਉਂ ਸਲਾਹ ਲਈ? ਕੁੜੀ ਮਰਿਆ ਹੋਵੇ ਤੇ ਤੁਸੀਂ ਰਿਸ਼ਤੇਦਾਰਾਂ ਦੀ ਸਲਾਹ ਕਿਉਂ ਲਓ?
ਅੱਜ ਕੱਲ ਨਾ ਕੋਰਟ ਕੇਸਾਂ ਦੇ ਵਿੱਚ ਨਹੀਂ ਕੋਈ ਵੀ ਇਨਸਾਫ ਮਿਲਦਾ।
ਹੈ
ਵੀਹ ਵੀਹ ਸਾਲ ਲੰਘ ਜਾਂਦੇ ਆ।
ਨਹੀਂ ਮਿਲਦਾ।
ਹੁਣ ਸੌਰੀ, ਉਹ ਬੇਟੀਆਂ ਦੀ ਸੌਰੀ ਆਖਣ ਨਾਲ ਗੱਲ ਖਤਮ ਹੋ ਜਾਂਦੀ, ਸੌਰੀ।
ਵੀਹ ਵੀਹ ਸਾਲ।
ਹੁਣ ਕਹਿੰਦੇ ਵੀ ਅਸੀਂ ਲਿਜਾਣਾ ਚਾਹੁੰਦੇ ਹਾਂ। ਹਾਂ।
ਮੁੰਡਾ ਮਾਰ ਲਿਆ।
ਜਿਹੜੀਆਂ ਵੱਡੀਆਂ ਜਠਾਣੀਆਂ ਉਹ ਵੀ ਤੇ ਛੱਡ ਕੇ ਗਈਆਂ ਨੇ, ਪਰ ਉਹ ਕੁੜੀ ਕਹਿੰਦੀ ਹੈ ਕਿ ਮੈਂ ਉੱਥੇ ਹੀ ਵਸਣਾ ਹੈ। ਉਹ ਤਾਂ ਹੀ ਹੈ।
ਉੱਥੇ ਉਸ ਪਰਿਵਾਰ ਤੋਂ ਹੈ ਤੁਹਾਡਾ ਜਿਹੜਾ ਸਟੈਂਡ ਲੈਣ ਵਾਲਾ ਕੋਈ ਉੱਧਰ, ਜਾਂ ਤੁਹਾਡੇ ਅੰਦਰ ਸਟੈਂਡ ਕੋਈ ਲੈ
ਹਾਂਜੀ,
ਮੈਨੂੰ ਨਹੀਂ ਲੱਗਦਾ ਵੀ ਸ਼ਾਇਦ
ਮਤਲਬ ਵੀ
ਕੋਈ ਤਾਏ ਚਾਚੇ ਕੋਈ ਕੋਈ ਹੋਰ?
ਅੱਜ ਆਪਣੇ ਦਾ ਹੀ ਹਰ ਕੋਈ ਸਟੈਂਡ ਲਊਗਾ।
ਸਟੈਂਡ ਉਹ ਇਸ ਹਿਸਾਬ ਨਾਲ ਲੈਂਦੇ ਆ ਕਿ ਜਦੋਂ ਉਹ ਭੈਣ ਨੇ ਰੋਟੀ ਪਾਣੀ ਬਣਾਉਣਾ ਹੁੰਦਾ ਨਾ, ਉਦੋਂ ਭੈਣ ਦੀ ਸਪੋਰਟ ਕਰਦੇ ਆ।
ਉਦੋਂ ਅੰਦਰ ਇੰਨੀ ਲੜਾਈ ਹੋਈ ਆ, ਬਾਹਰ ਨਿਕਲ ਕੇ ਉਹਦੇ ਵੱਲ ਦੇ ਹੋ ਗਏ ਸਾਰੇ।
ਜਿੱਦਣ ਉਹਨਾਂ ਦਾ ਬੇਟਾ ਇਹਨੂੰ ਮਾਰਦਾ ਕੁੱਟਦਾ, ਉਦਣ ਉਹ ਸਟੈਂਡ ਨਹੀਂ ਲੈਂਦੇ, ਉਦਣ ਉਹ ਇਹਨਾਂ ਨੂੰ ਹੀ ਮਾੜਾ ਚੰਗਾ ਕਹਿੰਦੇ ਨੇ।
ਮਤਲਬ ਕਿ ਉਹ
ਸਾਰੀ ਫੈਮਿਲੀ ਇਨਵੋਲਵ ਆ ਇਸ ਕੰਮ ਦੇ ਵਿੱਚ ਨਾ, ਸਾਰੀ ਫੈਮਿਲੀ ਆ, ਕਿਉਂਕਿ ਜੇ ਇੱਕ ਬੰਦਾ ਗਲਤ ਆ ਨਾ ਤੇ ਬਾਕੀ ਪਰਿਵਾਰ ਦੀ ਸਪੋਰਟ ਹੋਏ ਨਾ, ਕੋਈ ਕੁਛ ਨਹੀਂ।
ਇਹਨਾਂ ਇਨਵੋਲਵ ਆ। ਹਾਂਜੀ
ਮੰਨ ਲਓ ਹਸਬੰਡ ਗਲਤ ਆ, ਸਹੁਰਾ ਨਾਲ, ਸੱਸ ਨੇ, ਫਿਰ ਕੋਈ ਗੱਲ ਨਹੀਂ।
ਇੰਨਾ ਵੀਰ ਜੀ ਉਹਨਾਂ ਨੂੰ ਪਤਾ ਵਾ ਕਿ ਮੁੰਡਾ ਸਾਡਾ ਗਲਤ ਆ, ਐਕਸੈਪਟ ਵੀ ਕਰਦੇ ਆ। ਮਤਲਬ ਕਿ ਹੁਣ ਜਿੱਦਾਂ
ਲੋਕਾਂ ਸਾਹਮਣੇ ਨਹੀਂ ਖੁੱਲ ਕੇ ਕਹਿੰਦੇ ਵੀ ਸਾਡਾ ਹੀ ਮੁੰਡਾ ਗਲਤ।
ਫੇਰ ਉਹਨਾਂ ਨੂੰ ਇਹ ਹੁੰਦਾ ਵਾ ਉਸ ਦਿਨ।
ਫਿਰ ਇਹੀ ਗੱਲ ਆ, ਫਿਰ ਭਾਉ ਚਾਰ ਬੰਦੇ, ਚਾਰ ਬੰਦੇ ਸਾਡੇ ਜਾਣ, ਚਾਰ ਬੰਦੇ ਉਹਨਾਂ ਦੇ ਜਾਣ,
ਹਾਂ
ਹਾਂ, ਇਹੀ ਆ ਕਿ
ਹਾਂਜੀ,
ਫਿਰ ਫਿਰ ਸੁਧਾਰਨਗੇ ਉਹਨੂੰ।
ਉਹਨਾਂ ਦਾ ਵੀ ਪਤਾ ਲੱਗੇ, ਲੋਕਾਂ ਨੂੰ ਵੀ ਪਤਾ ਲੱਗੇ ਵੀ ਇਹਨਾਂ ਦਾ ਕੀ ਕੰਮ ਹੈ ਤੇ ਕੀ ਕਰਦੇ ਫਿਰਦੇ।
ਇਹ ਅਸੀਂ ਤੇ ਆਪ ਕਹਿੰਦੇ ਆ ਕਰੋ ਜੋ ਸਾਡੇ ਚ
ਲੜਾਈ ਝਗੜੇ ਦਾ ਕਾਰਨ ਕੀ, ਰੀਜ਼ਨ ਕੀ ਆ ਨਾ।
ਨਹੀਂ ਵੀਰ ਜੀ, ਮੇਰੇ ਬਾਰੇ ਬੇਸ਼ੱਕ ਉੱਥੋਂ ਪਤਾ ਕਰੋ,
ਕਮੀਆਂ ਸੀ।
ਨਹੀਂ, ਤੁਹਾਡੀ ਨਹੀਂ ਗੱਲ ਕਰਨ ਦੀ, ਉਹ ਫੈਮਿਲੀ ਦੀ ਗੱਲ ਕਰਨ ਦੀ ਹੈ।
ਐਟ ਲੀਸਟ ਮੇਰੇ ਬਾਰੇ ਵੀ ਤਾਂ ਲੋਕਾਂ ਤੋਂ ਪਤਾ ਲੱਗੇ ਵੀ ਹੁੰਦਾ।
ਤੁਹਾਡੇ ਬਾਰੇ ਨਾ ਪਤਾ ਕਰਨ ਦੀ ਲੋੜ ਨਹੀਂ, ਤੁਸੀਂ ਸਾਡੇ ਕੋਲ ਆ ਗਏ।
ਸਾਨੂੰ ਲੋੜ
ਲਵ ਮੈਰਿਜ
ਨਹੀਂ, ਅਰੇਂਜ ਵਿਚੋਲੇ
ਨਹੀਂ, ਅਰੇਂਜ ਅਰੇਂਜ।
ਅਰੇਂਜ ਮੈਰਿਜ ਤੁਸੀਂ ਵਿਚੋਲੇ
ਆਏ ਆ
ਹਾਂਜੀ, ਇਹ ਵਿਚੋਲੇ ਨੇ।
ਹੋ?
ਤੇ ਆ
ਤੁਸੀਂ ਨਹੀਂ ਕਿੱਥੋਂ?
ਹਾਂਜੀ
ਜੀ ਇਹਨਾਂ ਦੀ ਸੱਸ ਆਉਂਦੀ ਹੁੰਦੀ ਸੀ ਇੱਥੇ, ਉਹ ਮੇਰੇ ਕੁੜੀ ਨੂੰ ਕਹਿੰਦੇ ਹੁੰਦੇ ਵੀ ਮੇਰੇ ਬੇਟੇ ਨੂੰ ਰਿਸ਼ਤਾ ਕਰ।
ਓਕੇ ਓਕੇ
ਫਿਰ ਮੇਰੀ ਬੇਟੀ ਨੇ ਮੈਨੂੰ ਆਖਿਆ, ਫਿਰ ਮੈਂ ਇਹਨਾਂ ਨੂੰ ਪੁੱਛਿਆ ਕਿ ਇਹਨਾਂ ਜਵਾਬ ਵੀ ਦੇ ਕੇ ਸਾਡੀ ਕਾਸਟ ਨਹੀਂ ਹੋ ਰਿਹਾ। ਦੁਬਾਰਾ ਇਹਨਾਂ ਨੇ ਰਿਸ਼ਤਾ ਮੰਗਿਆ। ਜਦੋਂ ਦੁਬਾਰਾ ਮੰਗਿਆ ਨਾ, ਇਹਨਾਂ ਨੇ ਪਹਿਲਾਂ ਇਨਕੁਆਇਰੀ ਕੀਤੀ ਕੁੜੀ ਬਾਰੇ। ਸਾਡੀਆਂ ਦੋ ਗਲੀਆਂ ਦੇ ਵਿੱਚ ਇਨਕੁਆਇਰੀ ਕਰਕੇ ਸਾਡੇ ਆਂਢ ਗੁਆਂਢ ਵੀ, ਇਹਨਾਂ ਦੇ ਆਂਢ ਗੁਆਂਢ ਵੀ, ਸਾਡੀਆਂ ਦੋ ਗਲੀਆਂ ਅਲੱਗ ਅਲੱਗ ਆ। ਇਹਨਾਂ ਇਨਕੁਆਇਰੀ ਕਰਕੇ ਫਿਰ ਸਾਰਾ ਕੁਝ ਕਰਕੇ ਫਿਰ ਮੇਰੀ ਬੇਟੀ ਨੂੰ ਆਖਿਆ ਕਿ ਨਹੀਂ, ਤੁਸੀਂ ਉਹਨਾਂ ਨੂੰ ਮਨਾਓ, ਸਾਨੂੰ ਮਨਜ਼ੂਰ ਆ, ਅਸੀਂ ਉਹੀ ਰਿਸ਼ਤਾ ਲੈਣਾ।
ਅਸੀਂ ਉਹੀ ਰਿਸ਼ਤਾ ਲੈਣਾ ਵਾ।
ਵੀ ਅਸੀਂ ਫਿਰ ਬੇਟੀ ਨੇ ਨਾ ਦੱਸਿਆ ਵੱਡੇ ਜੇਠ ਵੀ ਨੀਤੂ ਸਾਰਾ ਕੁਝ ਸਹੀ ਆ, ਵੀ ਅਸੀਂ ਇਹੀ ਰਿਸ਼ਤਾ ਲੈਣਾ। ਅੱਜ ਉਹ ਰਿਸ਼ਤੇ ਬਾਰੇ ਵੀ ਬੋਲਦਾ ਕਿ ਮੈਂ ਰਿਸ਼ਤਾ ਨਹੀਂ ਮੰਗਦਾ, ਜ਼ਬਰਦਸਤੀ ਵਿਆਹ ਹੋਇਆ, ਉਹ ਫਲਾਨੀ ਕਰਨਾ ਵੀ ਬਹੁਤ
ਜ਼ਬਰਦਸਤੀ ਕਹਿੰਦੇ ਕੀਤਾ।
ਤੇ ਉਹਦੀ ਉਹ- ਉਹਨੇ ਜਦੋਂ ਪਤਾ ਹੀ ਉਹਨੂੰ ਅਦਰ ਕਾਸਟ ਚ ਹੋ ਗਿਆ, ਫਿਰ ਤੇ ਮਤਲਬ ਨਹੀਂ ਬਣਦਾ ਬਾਅਦ ਚ ਕੁਝ
ਔਖੀਆਂ ਹੋ ਜਾਂਦੀਆਂ। ਹਾਂਜੀ, ਉਹਨਾਂ ਨੇ
ਹਾਂ,
ਕਹਿਣ ਦਾ, ਹਨਾ?
ਆਪ ਲਿਆ ਮੰਗ ਕੇ ਲਿਆ ਰਿਸ਼ਤਾ। ਹਾਂਜੀ,
ਜਦੋਂ ਤੁਸੀਂ ਪਹਿਲਾਂ ਹੀ ਪਤਾ ਤੁਹਾਨੂੰ ਵੀ ਅਦਰ ਕਾਸਟ ਦਾ ਪਰਸਨ ਆ ਤੇ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਹੁਣ ਤੇ ਗੱਲ ਕਰਨ ਦਾ ਫਾਇਦਾ ਹੀ ਨਹੀਂ।
ਹਾਂਜੀ।
ਹਾਂਜੀ, ਹੁਣ ਨਹੀਂ ਫਾਇਦਾ।
ਨਹੀਂ, ਨਾਲੇ ਪਹਿਲਾਂ ਬਾਅਦ ਚ ਪਹਿਲਾਂ ਝੂਠ ਬੋਲਿਆ ਹੋਵੇ, ਉਹ ਵੀ ਗੱਲ ਵੱਖਰੀ ਆ।
ਅੱਛਾ,
ਪਹਿਲਾਂ ਗੱਲ ਅਸੀਂ ਤੇ ਸੱਚਾਈ, ਜੋ ਸਾਡਾ ਸੱਚਾਈ।
ਦੱਸ ਦੇ। ਹਾਂਜੀ, ਦੱਸ।
ਆਪ ਤੁਸੀਂ ਤਾਂ ਆਪਣੇ ਤੋਂ ਸੱਚ ਸੱਚ ਦੱਸਤਾ ਸਾਰਾ ਕੋਈ ਵੀ ਜੋ ਕੁਝ ਹੈਗਾ ਇਦਾਂ,
ਹਾਂਜੀ,
ਹੂੰ।
ਫਿਰ ਇਹ ਵੀ ਕਿਹਾ ਵੀ ਇਹ ਇਹਨਾਂ ਦੀ ਬੇਟੀ ਨੇ ਨਹੀਂ, ਉਹ ਬਿਲਕੁਲ ਗਰੀਬ ਹੈ, ਦੇਣ ਜੋਗੀ ਨਹੀਂ
ਉਹਨਾਂ ਨੇ ਇਨਕੁਆਇਰੀ ਕਰਤੀ।
ਹਾਂ,
ਕੁਛ ਵੀ। ਕੁੜੀ, ਹਾਂ, ਕੁੜੀ 'ਚ ਕੋਈ ਕਮੀ ਹੋਵੇ ਤਾਂ ਦੱਸੋ।
ਧੀ ਦੇਤੀ ਨਾ ਉਹਨੇ, ਸਮਝ ਲਓ ਵੀ ਸਭ ਕੁਝ ਦੇਤਾ
ਚਲੋ ਉਹ ਵੀ ਉਹਨਾਂ 'ਚ ਸਿਫਤ ਹੈ ਵੀ ਅੱਜ ਤੱਕ ਉਹਨਾਂ ਨੇ ਦਾਜ
ਸਭ ਕੁਝ ਦੇ।
ਹਨਾ, ਉਹਨੇ ਸਭ ਕੁਝ ਦੇਤਾ, ਤੇ ਇਹ ਤੇ ਮਗਰ ਰਹਿ ਹੀ ਕੀ ਗਿਆ?
ਨੂੰ ਨਹੀਂ ਕਦੀ ਵੀ ਕਿਹਾ। ਮੈਂ ਐਵੇਂ ਝੂਠੇ ਬਲੇਮ ਅਸੀਂ ਕਰੀ ਜਾਈਏ।
ਨਹੀਂ, ਹਾਂ, ਦਾਜ ਦੂਜ ਨੂੰ ਅੱਜ ਤੱਕ ਮੈਨੂੰ ਕਦੀ ਨਹੀਂ
ਕਦੀ
ਇਹ ਮੈਂ ਤੁਹਾਡੀ ਗੱਲ ਸੁਣੋ, ਮੈਂ ਮੰਨ ਲਓ ਕਿ ਤੁਹਾਡੇ ਕੋਲ ਦਾਜ ਨਹੀਂ ਲਿਆ, ਤੁਹਾਡੇ ਕੋਲ ਸਭ ਕੁਝ ਵਧੀਆ ਹੈ, ਸਭ ਕੁਝ ਚੱਲਣ ਡਿਆ, ਪੰਜ ਸਾਲ ਹੋ ਗਏ, ਬੇਟਾ ਮਿਲ ਗਿਆ, ਅਠਾਰਾਂ
ਕਿਹਾ ਹੈਗਾ ਬਸ।
ਹਾਂਜੀ ਹਾਂਜੀ
ਸਾਲਾਂ ਬਾਅਦ ਬੱਚਾ ਹੋ ਗਿਆ। ਹੁਣ ਕੁੱਟ ਕੇ ਅਦਰ ਕਾਸਟ ਦੇ ਉੱਤੇ ਗੱਲਾਂ ਕਰ ਕਰਕੇ ਉਹਦਾ ਕੀ ਫਾਇਦਾ?
ਬਹੁਤ ਜਲੀਲ ਕਰ, ਬਹੁਤ।
ਜਲੀਲ ਕਰਦਾ, ਗੰਦ ਬੋਲਦਾ, ਗੰਦੀਆਂ ਗਾਲਾਂ ਇੰਨੀਆਂ
ਦੇਖੋ ਜੀ, ਰਿਕਾਰਡਿੰਗ ਪਈਆਂ ਮੇਰੀ ਕੁੜੀ ਕੋਲ।
ਜਾਂ ਤੇ ਇਹ ਗੱਲ ਕਰਦਾ ਵਿਆਹ ਤੋਂ ਪਹਿਲਾਂ,
ਕੱਢਦਾ ਆ। ਹਾਂਜੀ।
ਹਾਂਜੀ।
ਹੁਣ ਕਰਕੇ ਜਦੋਂ ਤੈਨੂੰ ਸਾਰਾ ਕੁਝ ਪਤਾ ਲੱਗ ਗਿਆ, ਸਾਰਾ ਕੁਝ ਕਰਨ ਦੇ ਬਾਵਜੂਦ ਹੁਣ ਤੂੰ ਦੁਬਾਰਾ ਫੇਰ ਉਹ ਗੱਲ ਨੂੰ ਚੁੱਕਣ ਡਿਆ, ਉਹਦਾ ਤਾਂ ਫਾਇਦਾ ਹੀ ਨਹੀਂ।
ਮੈਂ ਵੀਰ ਜੀ ਇਹ ਗੱਲ ਕੀਤੀ ਸੀਗੀ, ਮੈਂ ਹੁਣ ਜਦੋਂ ਕਈ ਵਾਰੀ ਇਹ ਪੀਤੀ ਨਹੀਂ ਹੁੰਦੀ ਸੀ, ਸੌਫੀ ਹੁੰਦੀ ਸੀ, ਮੈਂ ਇਹੀ ਗੱਲ ਤੇ ਬੜੀ ਵਾਰੀ ਗੱਲ ਕੀਤੀ ਆ ਕਿ ਆਪਾਂ ਨੂੰ ਜਦੋਂ ਜਿੱਦਣ ਆਪਣਾ ਰਿਸ਼ਤਾ ਹੋਇਆ ਸੀਗਾ, ਆਪਾਂ ਨੂੰ ਬਿਠਾਇਆ ਗਿਆ ਸੀਗਾ ਦੋਵਾਂ ਜਾਣਿਆਂ ਨੂੰ, ਤੇ ਮੈਂ ਜੇ ਨਹੀਂ ਸੀ ਪਸੰਦ ਜਾਂ ਕੁਛ ਵੀ ਸੀ, ਮੈਂ ਕਿਹਾ ਮੈਨੂੰ ਉਦਣ ਹੀ ਦੱਸ ਦਿੰਦਾ, ਕੁੱਟ ਨਹੀਂ ਪਾਉਂਗੀ।
ਉਦੋਂ ਕਹਿ ਦਿੰਦਾ ਨਾ ਕਰ।
ਬਹੁਤ ਵਧੀਆ ਰਿਹਾ। ਜਿਮ ਮੇਰੇ ਹੁੰਦਿਆਂ ਇਹ ਜਾਂਦੇ ਰਹੇ ਆ। ਸ਼ਰਾਬ ਪਤਾ ਨਹੀਂ ਆ ਦੋ ਸਾਲ ਤੋਂ ਹੀ ਜਿਹੜਾ ਸਿਸਟਮ ਇੱਕਦਮ ਪਲਟਿਆ ਵਾ ਨਾ, ਉਹ ਹੈਰਾਨ ਆ ਮੈਂ ਖੁਦ। ਮੇਰਾ ਬੇਟਾ ਹੋਣ ਤੋਂ ਬਾਅਦ ਹੀ ਸਿਚੁਏਸ਼ਨ ਜ਼ਿਆਦਾ ਖਰਾਬ ਹੋਈ, ਇਹ ਚੀਜ਼ ਹੋਈ ਆ। ਫਿਰ ਦੇਖੋ ਇਹਨੂੰ ਕਈ ਵਾਰੀ ਇੰਨਾ ਕੁ ਜ਼ਿਆਦਾ ਬਿਮਾਰ ਹੋ ਜਾਂਦਾ, ਮੈਨੂੰ ਕਈ ਵਾਰੀ ਇੱਦਾਂ ਲੱਗਦਾ ਵਾ ਜਦੋਂ ਇੱਦਾਂ ਸੁੱਤੇ ਪਏ ਹੁੰਦੇ ਆ ਨਾ, ਮੈਂ ਸਾਹ ਚੈੱਕ ਕਰਦੀ ਹਾਂ। ਮੰਨੋਗੇ ਤੁਸੀਂ, ਮੈਨੂੰ ਹੁੰਦਾ ਵਾ ਸਾਹ ਆਉਂਦਾ, ਫਿਰ ਮੈਂ ਲਾਗੇ ਹੋ ਕੇ ਨੱਕ ਦੇ ਇੱਦਾਂ ਚੈੱਕ ਕਰਦੀ ਹਾਂ, ਫਿਰ ਮੈਨੂੰ ਯਕੀਨ ਹੋ ਜਾਂਦਾ ਵੀ ਨਹੀਂ ਹੈਗਾ, ਮਤਲਬ ਕਿ ਖਰਾਬ
ਹੂੰ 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 ਉਹ ਇੰਨੀ ਕੰਡੀਸ਼ਨ
ਖਾ ਪੀ ਕੇ ਇੰਨਾ, ਮਤਲਬ ਕਿ ਬਹੁਤ ਜ਼ਿਆਦਾ ਇਹ।
ਹੁੰਦੀ ਆ। ਫਿਰ ਹਫਤਾ ਹਫਤਾ ਦੁਕਾਨ ਨਹੀਂ ਖੁੱਲ੍ਹਦੀ, ਫਿਰ ਹੈਂਡਲ ਨਾਲ ਉਹ ਵੀ ਕਿਤੇ ਨਾ ਕਿਤੇ ਜਿੱਦਾਂ ਇਹਨਾਂ ਦੇ ਕੋਈ ਗਾਹਕ ਆ, ਨੰਬਰ ਮੇਰਾ ਵੀ ਉੱਦਾਂ ਉੱਥੇ ਥੱਲੇ ਦਿੱਤਾ ਹੋਇਆ ਦੁਕਾਨ ਦਾ, ਕਈ ਵਾਰੀ ਇਹਨਾਂ ਦਾ ਫੋਨ ਨਹੀਂ ਲੱਗਦਾ, ਉਹ ਫਿਰ ਮੈਨੂੰ ਫੋਨ ਕਰਦੇ ਆ, ਫਿਰ ਉਹ ਵੀ ਕਿਤੇ ਨਾ ਕਿਤੇ ਘਰੋਂ ਬੈਠੇ ਕੋਈ ਨਾ ਕੋਈ ਬਹਾਨਾ ਮਾਰ ਕੇ ਹੈਂਡਲ ਕਰਦੇ ਆ।
ਉਹ ਵਿਚਾਰਾ ਵੱਡਾ ਹੈਂਡੀਕੈਪ ਹੈ, ਉਹਨੇ ਪੰਜ ਵਜੇ ਆਪਣੀ ਦੁਕਾਨ ਵਧਾ ਕੇ
ਫਿਰ ਉਹਨਾਂ ਨੇ ਉੱਧਰ ਦੀ ਦੁਕਾਨ ਸਾਂਭਣੀ।
ਉਹਨਾਂ ਦੀ ਦੁਕਾਨ ਵੱਖਰੀ,
ਇੱਧਰਲੀ ਦੁਕਾਨ ਤੇ
ਹਾਂਜੀ, ਉਹਨਾਂ ਦੀ ਵੱਖਰੀ ਆ,
ਤੁਹਾਡੀ ਆਪਣੀ।
ਇਹਨਾਂ ਦੀ ਹੈਗਾ, ਇਹਨਾਂ ਦਾ ਇਕੱਠਾ ਹੀ ਆ,
ਸਾਡੀ ਆਪ।
ਅੱਛਾ, ਤੁਹਾਡੇ ਜਿਹੜਾ ਵੱਡਾ ਜੇਠ ਉਹਦੀ ਵੱਖਰੀ ਹੈ?
ਬਿਜ਼ਨਸ ਇਕੱਠਾ ਹੀ ਆ, ਕੋਈ ਅਲੱਗ ਨਹੀਂ ਹੈ।
ਹਾਂਜੀ, ਉਹਨਾਂ ਦੀ ਵੱਖਰੀ ਆ, ਮਤਲਬ ਕਿ ਦੋਵੇਂ।
ਇਹ ਵਾਲੀ ਜਿਹੜੀ ਹੈ ਤੁਹਾਡੀ ਦੋਨਾਂ, ਇਹ ਦੋਨਾਂ ਭਰਾਵਾਂ ਦੀ?
ਹਾਂਜੀ
ਇਹ ਅਹ, ਤੁਹਾਡੇ ਤੁਹਾਡੇ ਹਸਬੰਡ ਦੀ ਤੇ ਇੱਕ ਜਿਹੜਾ ਵਿਚਕਾਰ ਲਾ ਉਹਨਾਂ ਦੋਵਾਂ ਦੀ,
ਹਾਂਜੀ, ਦੋਵਾਂ ਦੀ ਆ।
ਉਹਨਾਂ ਦੋਵਾਂ ਦੀ।
ਜਿਹੜਾ ਵੱਡਾ ਉਹਦੀ ਸੈਪਰੇਟ।
ਹਾਂਜੀ, ਉਹਨਾਂ ਦੀ ਸੈਪਰੇਟ ਆ।
ਬੱਸਾਂ 'ਚ ਵੀ ਉਹਨਾਂ ਦਾ ਹਿੱਸਾ ਕਿ ਤੁਹਾਡਾ ਚੱਲ ਜਾਂਦਾ
ਇਹ ਨਹੀਂ ਜੀ, ਇਹ ਪਤਾ ਹੀ ਨਹੀਂ ਕਿ ਕੀ
ਨਹੀਂ ਨਹੀਂ, ਇਹ ਸਾਰਾ ਹੀ ਇਕੱਠੇ ਆ, ਸਾਂਝਾ
ਸਾਂਝਾ ਆ
ਹੈਗਾ ਸਿਸਟਮ।
ਹੀ ਆ।
ਉਹਦਾ ਉਹਦਾ ਜਿਹੜਾ ਸਾਰਾ ਸਿਸਟਮ ਉਹ ਕਿੱਧਰੋਂ ਜਾਂਦਾ?
ਉਹ ਜਿਹੜਾ ਵਿਚਕਾਰਲਾ ਉਹ ਉਹਦੇ ਹੱਥ ਹੀ ਆ ਸਾਰਾ
ਇਹ ਵਿਚਕਾਰ ਵਾਲੇ ਭਾਜੀ ਆ, ਉਹਨਾਂ ਦੇ ਹੱਥ ਹੀ ਆ ਸਭ ਕੁਛ।
ਸਿਸਟਮ, ਸਾਰਾ ਉਹਦੇ ਕੋਲ ਹੀ ਆ। ਮਤਲਬ ਇਹਨੂੰ ਇਹਦੇ ਨਾਲ ਨਹੀਂ ਮਤਲਬ ਕਿ ਇਹਦੇ ਨਾਲ ਕੁਛ ਹੈਗਾ ਕਿ ਇਹ ਨਹੀਂ ਪਤਾ
ਮੈਨੂੰ ਵੀਰ ਜੀ ਹੈ ਵੀ ਨੀ ਗਾ। ਦੇਖੋ, ਜਿਹਦੇ ਨਾਲ ਮੈਂ ਜ਼ਿੰਦਗੀ ਕੱਟਣੀ ਆ ਨਾ, ਮੈਨੂੰ ਇਹ ਆ ਕਿ ਮੈਨੂੰ ਇਹ ਸਹੀ ਰਵੇ।
ਉਹ ਸਹੀ ਰਵੇ, ਅਸੀਂ ਕੀ ਲੈਣਾ।
ਜੇ ਮੰਨ ਲਓ ਹੈ ਵੀ ਆ ਨਹੀਂ ਵੀ ਆ, ਮੈਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਮੈਨੂੰ ਇਹ ਆ ਕਿ ਕੱਲ ਨੂੰ ਸੌਖੀ ਰੋਟੀ ਖਵਾ ਕੇ ਸਵਾਵੇ, ਮੈਨੂੰ ਹੈ ਨਹੀਂ। ਜੇ ਜਿੰਦਾ ਰਹੂਗਾ ਤੇ ਘੱਟੋ ਘੱਟ ਆਪਣੇ ਬੱਚੇ ਜੋਗਾ ਤੇ ਕਰੂਗਾ।
ਬਸ ਇੱਥੋਂ ਕੁ ਤੱਕ ਸਾਨੂੰ ਸ਼ੱਕ ਵੀ ਇਹ ਇੰਨੀ ਪੀਂਦਾ ਵਾ, ਚੁੱਕ ਕੇ ਕਿਤੇ ਅੱਜ ਪਤਾ ਨਹੀਂ ਕਿੱਥੋਂ ਕਿੱਥੋਂ ਲਿਆਉਂਦੇ ਆ ਇਹਨੂੰ, ਕੁਛ ਹੋ ਜੇ।
ਇਹਦੇ ਨਾਲ ਕੁਛ ਹੋਵੇ ਨਾ ਕੱਲ ਉਹਨਾਂ ਤੇ ਛਿੱਤਰ ਮਾਰ ਕੇ ਕੱਢਣੀ ਆ।
ਮਾਤਾ ਜੀ, ਮੈਂ ਤਾਂ ਹੀ ਪੁੱਛਣ ਡਿਆ ਵਾਂ ਕਿ ਉਹਦਾ ਸਿਸਟਮ ਕਿੱਥੋਂ ਆਇਆ ਵਾ?
ਨਹੀਂ, ਇਕੱਠਾ ਵਾ ਜੀ ਸਾਰਾ ਵਿਚਕਾਰ ਵਾਲੇ
ਇਕੱਠਾ ਹੋਇਆ ਕਿਹਨੂੰ ਦਿੰਦਾ?
ਮਤਲਬ ਵੀ
ਭਾਜੀ ਕੋਲ ਸਾਰਾ।
ਕਿਸੇ ਨੂੰ ਦੱਸਦਾ ਆ?
ਵਿਚਕਾਰ ਵਾਲੇ ਗੇਟ ਤੋਂ। ਹਾਂ।
ਨਹੀਂ
ਨਹੀਂ ਨਹੀਂ,
ਫੇਰ ਉਹਦਾ ਹੀ ਸਿਸਟਮ ਹੋਇਆ, ਤੁਹਾਡਾ ਕੀ ਹੋਇਆ ਵਿੱਚ?
ਰਵੀ, ਉਹਨਾਂ ਦਾ ਨਾਮ ਜਿਹੜੇ ਰਵੀ ਭਾਜੀ ਆ, ਉਹਨਾਂ ਨੂੰ ਹੀ ਪਤਾ ਸਭ ਕੁਛ।
ਹਾਂ, ਫਿਰ ਉਹਨਾਂ ਦਾ ਹੀ ਹੋਇਆ ਸਾਰਾ ਕੁਝ। ਜਿਹੜਾ ਬੰਦਾ ਆਪਣੇ ਕੋਲ ਰੱਖਦਾ, ਜਿਹੜਾ ਦੱਸਦਾ ਕਿਸੇ ਨੂੰ ਨਹੀਂ ਕੁਛ।
ਹਾਂ,
ਨਹੀਂ ਨਾ ਭਰਾਵਾ, ਮੈਨੂੰ ਪਤਾ ਹੋਊਗਾ ਆਪਸ।
ਇਹਨਾਂ ਨੂੰ ਪਤਾ ਵਾ। ਦੱਸਣ ਲੱਗੀ ਤੁਹਾਨੂੰ ਮੈਂ, ਪਰਸੋਂ ਮੈਨੂੰ ਵੀਡੀਓ ਕਾਲ ਆਈ ਜਦੋਂ ਪੀਤੀ ਹੋਈ ਸੀ ਇਹਨਾਂ ਨੇ। ਮੈਂ ਕਿਹਾ ਵੀ ਜੇ ਇਦਾਂ ਸਿਸਟਮ ਨਹੀਂ ਚੱਲਦਾ ਪਿਆ ਨਾ, ਤਾਂ ਫਿਰ ਆਪਾਂ ਥੋੜੇ ਦਿਨ ਵਾਸਤੇ ਨਾ ਆਪਾਂ ਵੱਖਰੇ ਬਹਿ ਲੈ- ਰਹਿ ਲੈਂਦੇ ਆ ਕਿ ਟਾਈਮ ਮਿਲ ਜੂਗਾ, ਫੈਮਿਲੀ ਨੂੰ ਵੀ ਟਾਈਮ ਮਿਲ ਜੂਗਾ, ਆਪਾਂ ਨੂੰ ਵੀ ਟਾਈਮ ਮਿਲ ਜੂਗਾ। ਤੇ ਕਹਿੰਦੇ ਮੈਂ ਬਟਾਲੇ ਵਾਲੀ ਕੋਠੀ ਨਹੀਂ ਆ ਸਕਦਾ। ਮੈਂ ਕਿਹਾ ਉਹ ਕਿਉਂ? ਕਹਿੰਦੇ ਉਹ ਰਵੀ ਦੇ ਨਾਂ ਆ।
ਲੈ ਫੇਰ।
ਤੇ ਫਿਰ ਮੈਂ ਕਿਹਾ ਆਪਾਂ ਕਿੱਥੇ ਜਾਣਾ?
ਬੱਸਾਂ ਰਵੀ ਦੇ ਨਾਂ, ਪ੍ਰਾਪਰਟੀ ਰਵੀ ਦੇ ਨਾਲ, ਕੰਮ
ਸਾਰਾ ਕੁਝ ਹੀ ਫਿਰ ਰਵੀ ਦੇ ਨਾਮ ਹੈ, ਤੁਹਾਡੇ ਨਾਮ
ਮੈਂ ਕਿਹਾ ਫਿਰ ਤੁਸੀਂ
ਤੇ ਸਾਨੂੰ ਅੱਜ ਤੱਕ ਨਹੀਂ ਪਤਾ ਕੀ
ਕੁਛ ਨਹੀਂ ਹੈ। ਹਾਂ।
ਮੈਂ ਕਿਹਾ ਵੀ ਫਿਰ ਤੁਸੀਂ ਐਂ ਕਰੋ, ਕਿਰਾਏ ਤੇ ਰਹਿ ਲੈਂਦੇ ਆ ਫਿਰ, ਜੇ ਤੁਹਾਡੇ ਨਾਮ ਕੁਛ ਨਹੀਂ ਹੈਗਾ।
ਹੈਗਾ।
ਇੰਨੇ ਦੀ ਹਿੰਮਤ ਹੈਗੀ ਆ ਨਾ ਵੀ ਕਿਰਾਇਆ ਦੇ ਸਕਾਂਗੇ, ਕਿਰਾਏ ਜੋਗੇ ਮੈਂ ਕਿਹਾ ਹੈਗੇ ਆ। ਨਹੀਂ, ਇਦਾਂ ਦੀ ਵੀ ਨਹੀਂ ਗੱਲ ਹੈਗੀ।
ਉਹ ਹਨਾ ਅਸੀਂ
ਚਾਰ ਬੰਦੇ ਭਾਉ ਇਹਨਾਂ ਦੇ, ਇਹਨਾਂ ਦੇ ਬਹੁਤ ਵਾਰ ਇਹਨਾਂ ਦਾ ਚਾਚਾ, ਇਹਨਾਂ ਦੋ ਚਾਰ ਬੰਦੇ ਇਹਨਾਂ ਦੇ ਆਪਣੇ ਜਿਹੜੇ ਆ, ਤੇ ਕੁਛ ਕਲਾਕਾਰ ਜਿਹੜੇ ਖਾਸ ਬੰਦੇ ਨੇ।
ਹਾਂਜੀ ਹਾਂਜੀ ਠੀਕ।
ਥੋੜੀ ਉਹਨਾਂ ਨੂੰ ਸ਼ਰਮ ਤੇ ਆਉਂਦੀ
ਹਾਂ, ਕਿਉਂਕਿ ਉਹਨਾਂ ਦੀਆਂ ਦੁਕਾਨਾਂ ਨੇ, ਫਿਰ ਵੀ ਬੰਦੇ ਦੀ ਹਨਾ ਰੈਪੂਟੇਸ਼ਨ ਹੁੰਦੀ ਆ ਪੂਰੇ।
ਦੇਖੋ ਜੀ, ਮੈਨੂੰ ਇੱਕ ਵਾਰ ਮੇਰਾ ਬੇਟਾ ਕਹਿੰਦਾ ਸੀ, ਕਹਿੰਦਾ ਮੰਮੀ ਉੱਥੇ ਹੀ ਸੋਨੂੰ ਬੈਠਾ ਸੀ ਜਵਾਈ ਮੇਰਾ, ਤੇ ਵੱਡੇ ਨੂੰ ਕਹਿੰਦਾ
ਹਮ।
ਯਾਰ, ਵੇਖਿਆ ਵੇਖਿਆ ਲੱਗਦਾ ਬਾਈ।
ਸੀਗਾ, ਅਹ, ਕਿਉਂਕਿ ਆਪਦਾ ਹਾਸਾ ਮਜ਼ਾਕ ਜਿਹਾ ਕਰਦਾ ਰਹਿੰਦਾ ਵਾ, ਉਹ ਕੁਛ ਕਰਦਾ ਹੋਣਾ। ਇਹ ਮੇਰਾ ਜਵਾਈ ਆਪਣੇ ਵੱਡੇ ਭਰਾ ਨੂੰ ਕਹਿੰਦਾ ਵੀ ਚੱਲ ਨਿਕਲ ਦੁਕਾਨ ਤੋਂ। ਕਹਿੰਦਾ ਉਹ ਵੱਡਾ ਜਿਹੜਾ ਕਹਿੰਦਾ ਇਹ ਮੇਰੇ ਨਾਲ ਦੁਕਾਨ ਵਾ, ਤੂੰ ਮੈਨੂੰ ਕਿੱਥੋਂ ਕੱਢ ਲਏਗਾ? ਦੇਖੋ ਫਿਰ ਸਾਨੂੰ ਕੀ ਪਤਾ ਕਿਹਦੇ ਨਾਲ ਕਿਹੜੀ ਕਿਹਦੀ ਨਹੀਂ। ਮਿੰਟੇ ਨੇ ਇੰਨੀ ਗੱਲ ਕਹੀ ਆ ਗੱਲ ਤਾਂ, ਕਹਿੰਦਾ ਦੁਕਾਨ ਤਾਂ ਇਹ ਮੇਰੇ ਨਾਲ ਆ, ਤੂੰ ਮੈਨੂੰ ਕਿੱਥੋਂ ਕੱਢ ਲਏਗਾ?
ਹਾਂ, ਇਹਨਾਂ ਰਾਤੀ ਵੀ ਉਹਨੂੰ ਆਖਿਆ ਨਾ ਵੀ ਅਸੀਂ ਤੈਨੂੰ ਬੇਦਖਲ ਕਰ ਦਿੱਤਾ ਹੈ। ਮੈਂ ਤਾਂ ਉਹਨਾਂ ਦੀ
ਨਹੀਂ, ਉਹ ਕਹਿੰਦੇ ਮਤਲਬ ਕਿ ਮਿੰਟੇ ਭਾਜੀ ਨਾਲ ਮੇਰੀ ਗੱਲ ਹੋਈ ਸੀ, ਵੱਡੇ ਭਾਜੀ ਨਾਲ। ਉਹ ਕਹਿੰਦੇ ਅਮਨ ਇਹਦਾ ਪਤਾ ਹੀ ਨਹੀਂ ਸੀ ਸਾਨੂੰ ਵੀ ਹੈਗਾ ਕਿੱਥੇ ਆ, ਇਹ ਘਰੇ ਨਹੀਂ ਆਇਆ ਦੋ ਦਿਨ ਸੀ, ਇੱਕ ਦੋ ਦਿਨ।
ਅਨਮੋਲ ਗਗਨ ਮਾਨ ਅਸਤੀਫਾ ਦੇ ਦੇ।
ਕਹਿੰਦੇ ਮੈਂ ਇਹ ਤੇ ਬਾਹਰਲੀ ਦੁਕਾਨ ਤੇ, ਕਹਿੰਦੇ ਇਹਨੂੰ ਬੇਦਖਲ ਏਦਾਂ ਏਦਾਂ ਇਹ ਤੇ ਕਹਿੰਦੇ ਤੈਨੂੰ ਕੱਚਾ ਕੂੜਾ ਲੱਗਦਾ ਵੀ ਸਿੱਧਾ ਬੇਦਖਲ ਹੋ ਜਾਊਗਾ।
ਅਨਮੋਲ ਗਗਨ ਮਾਨ ਐਮਐਲਏ ਦਾ ਅਸਤੀਫਾ ਦੇ ਹਾਂ, ਅਸਤੀਫਾ ਦੇ।
ਲਓ ਵੀ ਜੀ,
ਮਤਲਬ ਕਿ
ਅੱਛਾ, ਉਹਨਾਂ ਨੇ ਹੈ ਹੁਣ ਬੇਦਖਲ ਕਰ ਦਿੱਤਾ ਦੋ ਦਿਨ ਚ।
ਨਹੀਂ, ਬੇਦਖਲ ਨਹੀਂ ਕੀਤਾ।
ਏਦਾਂ ਨਹੀਂ ਬੇਦਖਲ ਹੁੰਦੇ ਮਾਤਾ ਜੀ।
ਉਹ ਮੈਂ ਕਿਹਾ ਵੀ ਇਹਨੇ ਪੀਤੀ ਸੀ, ਐਵੇਂ ਆਪਣੇ ਕੋਲੋਂ ਇਹ ਗੱਲਾਂ ਕਰੀ ਜਾਂਦਾ ਸੀ।
ਹਾਂ ਹਾਂ,
ਉਹ ਕਹਿੰਦੇ ਆ ਕਿ ਰੋਟੀ ਖਾਣ ਚ।
ਇੱਕ ਗੱਲ ਦੱਸਾਂ ਤੁਹਾਨੂੰ, ਪੀ ਕੇ ਬੰਦਾ ਸੱਚ ਬੋਲਦਾ ਜੀ।
ਹਾਂਜੀ,
ਕਿੱਡਾ ਸੋਹਣਾ ਸੁਨੱਖਾ ਤੇ ਪੁੱਤ ਦਿੱਤਾ।
ਇੰਨਾ।
ਹੋਰ ਅਠਾਰਾਂ ਸਾਲਾਂ ਬਾਅਦ ਮਰੇ।
ਹਾਂ,
ਪੀਜ਼ਾ ਖਾ ਕੇ ਆਏ ਸੀ। ਠੀਕ ਆ, ਹੋਰ
ਰੱਜ ਗਿਆ।
ਇੱਧਰ ਆਓ।
ਜਾਓ ਉਧਰ ਉਧਰ।
ਬਾਤ ਸੁਣੋ ਕੀ
ਹਮ।
ਰਾਤੀ ਨਾ ਮੈਂ ਹੈਰਾਨ ਐ, ਬੱਚੇ ਦਾ ਦਿਮਾਗ ਉਹਨੂੰ ਪੀ ਕੇ ਉਹਦੇ ਮੂੰਹ ਕਹਿੰਦਾ
ਇਹ ਵੀਰੇ ਜਿੰਨਾ ਕੋਲ ਨਹੀਂ ਨੇ ਆਹ ਚੀਜ਼ਾਂ, ਉਹ ਤਰਸਦੇ ਆ।
ਤਰਸਦੇ ਆ ਲੋਕ।
ਤੈਨੂੰ ਮੈਂ ਜ਼ਹਿਰ ਦੇ ਦੇਣੀ ਆ ਕਿਸੇ ਦਿਨ, ਕਹਿੰਦਾ ਤੂੰ ਸੁਣੀ ਨਾ।
ਮੈਂ ਕਹਿੰਨੀ ਕਿ ਜਿਨ੍ਹਾਂ ਨੂੰ ਰੱਬ ਦੇ ਦਿੰਦਾ ਨਾ, ਉਹ ਕਦਰ ਨਹੀਂ ਪਾਉਂਦੇ।
ਦੇਖੋ ਤੁਸੀਂ, ਉੱਥੇ ਮੈਂ ਸਵੇਰੇ ਕਿਹਾ
ਇੰਨੀਆਂ ਭੈਣਾਂ ਮੈਂ ਦੇਖੀਆਂ ਆ ਕਿ
ਮੈਂ ਕਹਿੰਦਾ ਵੀ ਲੋਕ ਮਜਬੂਰ ਆ ਆਸ਼ਰਮ ਦੇ ਵਿੱਚੋਂ
ਸੋਨੂ, ਇਹ ਬੱਚੇ ਦੇ ਹੁਣੇ ਜ਼ਹਿਰ ਭਰਿਆ ਤੇਰੇ,
ਹਾਂਜੀ
ਹਾਂਜੀ।
ਲਿਆਉਣ ਵਾਸਤੇ ਬੱਚਿਆਂ ਨੂੰ।
ਹਾਂਜੀ।
ਕੱਲ ਤੈਨੂੰ ਪੁੱਛ ਲੂਗਾ ਇਹ।
ਪਰ ਇਹਨਾਂ ਕੋਲ ਵੇਖੋ ਵੀ ਰੱਬ ਨੇ ਦਾਤ ਦਿੱਤੀ, ਪਰ ਇਹਨਾਂ ਨੂੰ ਕਦਰ ਨਹੀਂ ਹੈਗੀ।
ਹਾਂਜੀ।
ਇਹਦਾ ਹੱਲ ਇਹ ਹੈ, ਇੱਕ ਵਾਰ ਬੰਦੇ ਨੂੰ ਮਿਲ ਲਈਏ, ਉਹਨੂੰ ਬੰਦਿਆਂ ਨੂੰ ਸਮਝਾ ਲਈਏ ਵੀ ਦੱਸ ਵੀ ਕਿੱਦਾਂ ਕਰਨਾ ਜੀ।
ਹਾਂਜੀ ਹਾਂਜੀ। ਹਾਂਜੀ।
ਰੱਖਣੀ ਤਾਂ ਵੀ ਦੱਸ, ਜੇ ਨਹੀਂ ਰੱਖਣੀ ਤਾਂ ਵੀ ਦੱਸ।
ਮੈਂ ਰੱਖਣੀ
ਜੇ ਤੇਰਾ ਕਿਤੇ ਹੋਰ ਚੱਕਰ ਆ ਤਾਂ ਵੀ ਦੱਸ।
ਨਹੀਂ, ਚੱਕਰ ਚੁੱਕਰ ਵਾਲਾ ਤਾਂ ਮੈਂ ਤੁਹਾਨੂੰ ਦੱਸਾਂ ਨਹੀਂ ਹੈਗਾ।
ਨਹੀਂ ਵੀਰ ਜੀ।
ਮਾਤਾ, ਸਾਰੀਆਂ ਗੱਲਾਂ ਤੂੰ ਆਪ ਹੀ ਨਾ ਕਰੀ ਉਹ ਤੇ ਉਹਨੂੰ।
ਉਹਨੂੰ ਵੀ ਪੁੱਛਣਾ ਨਾ ਸਾਰਾ।
ਕਹਿੰਦੇ ਕਿ ਜੇ- ਜਿਹੜੇ ਬੰਦੇ ਤੇ ਤਾਂ ਜ਼ਿਆਦਾ ਵਿਸ਼ਵਾਸ ਹੈ ਨਾ ਵੀ ਉਹ ਇਦਾਂ ਦਾ ਨਹੀਂ ਆ, ਹੋ ਸਕਦਾ ਉਹ ਉਦਾਂ ਦਾ ਹੀ ਹੋਏ।
ਸਾਰੇ ਪਾਸੇ ਉਹਦੇ ਪਰਦੇ ਦੇ ਵਿੱਚ ਆਪ ਹੀ ਢੱਕੀ ਜਾਂਦੇ।
ਨਹੀਂ, ਢੱਕੀ ਨਹੀਂ।
ਮਤਲਬ ਵੀ ਇੰਨਾ ਤਾਂ ਮੈਨੂੰ ਲੱਗਦਾ ਵੀ ਉਹਨਾਂ ਦੇ ਆਪਣੇ ਮਦਰ ਨਾ ਭਾਵੇਂ ਸਾਥ ਦੇਣ ਜਿੰਨਾ ਉਹਨਾਂ ਦੀ ਸੱਸ ਦੇ।
ਨਹੀਂ, ਇੰਨਾ ਕੁ ਉਹਨਾਂ ਨੂੰ ਇਸ ਕਰਕੇ ਆ ਵੀ ਜਿਹੜੀ ਚੀਜ਼ ਜਿਹੜੀ ਯਕੀਨ ਆ।
ਪਤਾ ਨੀ ਮੈਂ ਜੋ ਸੱਚਾਈ ਮੈਂ ਤੇ ਉਹੀ ਗੱਲ ਕਰਦੀ ਆ, ਇਹ ਨੀ ਵੀ ਕੋਲੋਂ ਬਣਾਈ ਜਾਣੀ ਆ। ਹੁਣ ਕਈ ਕੁੜੀਆਂ ਰੁੱਸ ਕੇ ਆਉਂਦੀਆਂ, ਦਾਜ ਦਾ ਪੱਕਾ ਝੂਠਾ ਹੀ
ਮੈਂ ਕੀ ਲਾਇਆ?
ਨਹੀਂ, ਨਹੀਂ।
ਅਸੀਂ ਤਾਂ ਤੁਹਾਨੂੰ ਸਿੱਧਾ ਦੱਸਿਆ ਵੀ ਅੱਜ ਸਾਨੂੰ ਕਦੀ ਉਹਨਾਂ ਨੇ ਨਹੀਂ ਕਿਹਾ।
ਹਾਂਜੀ। ਉਹ ਨਾ ਮਤਲਬ ਕਿ ਨਾ ਮੇਰੇ ਨਾ ਮੈਡੀਸਨ ਲਾਈ ਸੀ, ਉਹ ਨਾ ਠੀਕ ਨਹੀਂ ਸੀ, ਠੀਕ ਨਹੀਂ ਸੀ, ਠੀਕ ਨਹੀਂ ਸੀ।
ਦਵਾਈ ਲਾਈ। ਮੈਡੀਸਨ
ਹੁਣ ਮੈਂ ਠੀਕ ਆ। ਆ ਵੇਖੋ, ਫੀਵਰ ਨਹੀਂ ਹੈਗਾ ਮੈਨੂੰ।
ਨਹੀਂ, ਨਹੀਂ।
ਨਹੀਂ ਹੈਗਾ ਫੀਵਰ, ਨਹੀਂ ਹੈਗਾ। ਮਾਂ ਦਾ ਫੀਵਰ।
ਇਹ ਨਾ ਪੰਜ ਛੇ ਸਾਲ ਹੋ ਗਿਆ, ਇੱਕ ਬੇਟਾ ਆ ਉਹਦਾ, ਬੇਟਾ ਵੀ ਮੇਰਾ ਪੰਜ ਸਾਲ ਦਾ, ਚਾਰ ਸਾਲ ਦਾ ਬੇਟਾ ਆ। ਇਹ ਨਾ ਹੁਣ ਦੋ ਤਿੰਨ ਸਾਲਾਂ ਤੋਂ ਇਹਨੂੰ ਤੰਗ ਬੜਾ ਕਰਨ ਡਿਆ, ਕੁੱਟਦਾ ਮਾਰਦਾ ਬੜਾ ਆ। ਆ ਮੈਂ ਇੱਥੇ ਉਹ ਨਾ ਭੈਣ ਹੁਣੀ ਇੱਥੇ ਆਏ ਨੇ ਸਾਡੇ ਕੋਲ ਬਟਾਲੇ। ਤਿੰਨ ਭਰਾ ਨੇ ਉਹ?
ਹਾਂਜੀ।
ਤਿੰਨ ਭਰਾ, ਹਾਂਜੀ। ਇੱਕ ਲੰਗੜਾ ਕੇ ਤੁਰਦਾ ਆ, ਇੱਕ ਜਿਮ ਜੁਮ ਬੜਾ ਲਾਉਂਦਾ ਆ।
ਜਿਹੜੇ ਜਿਮ ਲਾਉਂਦੇ।
ਜਿਹੜਾ ਜਿਮ ਲਾਉਂਦਾ ਭਾਜੀ। ਸਾਈਕੋ। ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਉਹਦਾ ਮੈਂਟਲੀ ਅਪਸੈਟ ਹੋਇਆ। ਠੀਕ। ਹਾਂ। ਤੀਜੇ ਨਾਲ ਵੀ ਦੂਜਾ ਹੋਇਆ। ਬੜਾ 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 ਕਰਦੀਆਂ ਇਹਨਾਂ ਦੇ ਜਨਮ ਤਾਂ ਇਹਨਾਂ ਵਰਮੇ। ਅੱਛਾ, ਵਰਮਾ ਬੱਟਾ ਇਹਨਾਂ ਦੀਆਂ ਨੇ, ਓਕੇ ਓਕੇ। ਉਹਨਾਂ ਨਾਲ ਗੱਲ ਕਰਨੀ ਹੈ ਫਿਰ, ਉਹਨਾਂ ਨਾਲ ਕਰੀਏ। ਕੋਈ ਗੱਲ ਨਾ, ਕੋਈ ਗੱਲ ਨਹੀਂ। ਇਹ ਮੁੰਡੇ ਦਾ ਕੀ ਨਾਮ ਆ? ਰਿਸ਼ਤਾ ਨਹੀਂ ਹੁੰਦਾ ਉਹਦਾ ਮੁੰਡੇ ਦਾ ਮੇਰਾ ਕੀ ਨਾਮ ਮੁੰਡੇ ਦਾ?
ਇਹ ਜੀ ਸੋਨੂ, ਸੁਨੀਲ ਵਰਮਾ ਦਾ ਸੋਨੂ।
ਸੁਨੀਲ ਵਰਮਾ, ਸੁਨੀਲ ਵਰਮਾ। ਕਿੱਦਾਂ ਦਾ ਬੰਦਾ ਉਹ?
ਕਹਿੰਦੇ ਕੱਲਾ ਇਹਨੂੰ
ਜਦੋਂ ਬੰਦਾ ਆਪਣੇ ਵੱਸੋਂ ਹੀ ਬਾਹਰ ਹੋ ਜਾਂਦਾ, ਫਿਰ ਤੇ ਪਤਾ ਹੀ ਕੱਖ ਨਹੀਂ ਲੱਗਦਾ।
ਹਾਂਜੀ।
ਫਿਰ ਤੇ ਉਹਦਾ ਹੈ ਨਹੀਂ। ਹੁਣ ਉਹਨੇ ਦੱਸਿਆ ਹੈ ਕਿ ਇਹ ਤਿੰਨ ਭਰਾ ਨੇ।
ਹਾਂਜੀ, ਤਿੰਨ।
ਜਿਹੜਾ ਸਭ ਤੋਂ ਵੱਡਾ ਆ ਉਹ ਮੇਰਾ ਖਿਆਲ ਲੱਤ ਲੱਤ ਹੈਂਡੀਕੈਪ ਆ।
ਹੈਂਡੀਕੈਪ।
ਜਿਹੜਾ ਦੂਸਰਾ ਉਹ ਤੁਹਾਡਾ ਹਸਬੰਡ ਆ।
ਨਹੀਂ, ਉਹ ਮੇਰੇ ਜੇਠ ਹੈ, ਤੀਸਰੇ ਨੰਬਰ ਵਾਲੇ ਮੇਰੇ ਹਸਬੰਡ।
ਮੈਂ ਨਾ ਜਿਹੜੇ ਜਿਮ ਲਾਉਂਦੇ
ਤੀਜੇ ਵਾਲੇ ਠੀਕ ਆ, ਦੂਜੇ ਵਾਲੇ ਦੇ ਦੋ ਵਿਆਹ ਹੋਏ ਨੇ, ਦੋ ਵਿਆਹ ਕਿਹਦੇ ਹੋਏ ਨੇ?
ਨਹੀਂ,
ਮੇਰਾ ਇਹ ਆ ਕਿ ਜਿੱਦਾਂ ਹੁਣ ਮੈਂ ਐਨ ਜੀ ਓ ਦੇ ਮੈਂਬਰਾਂ ਨੂੰ ਫਿਰ ਇਕੱਲੇ ਇਕੱਲੇ ਨੂੰ ਸੇਮ ਹੀ ਸਟੋਰੀ ਰਿਪੀਟ ਕਰਕੇ, ਤੁਸੀਂ ਖੁਦ ਭੈਣ ਕੋਲ ਜੋ ਵੀ ਹਨਾ ਕੁਐਸਚਨ ਪੁੱਛਣੇ ਆ ਤੇ ਉਹ ਤੁਸੀਂ ਪੁੱਛ ਸਕਦੇ ਜੇ, ਭੈਣ ਆਪਣੇ ਤੌਰ ਤੇ ਦੱਸ ਸਕਦੀ ਹੈ ਤੁਹਾਨੂੰ, ਹਨਾ।
ਹਾਂਜੀ, ਪੁੱਛ ਸਕਦੇ ਜੀ।
ਮੈਂ ਇਹ ਆ ਕਿ ਜਿਹੜੀ ਬਾਕੀ ਫੈਮਿਲੀ ਆ, ਉਹ ਮੈਨੂੰ ਕੁਛ ਨਹੀਂ ਕਹਿੰਦੇ ਹੈਗੇ, ਜਿਹੜੀ ਮੈਂ ਸੱਚਾਈ ਬੋਲੂੰਗੀ। ਸਿਰਫ ਮੈਨੂੰ ਮਤਲਬ ਕਿ ਇਹਨਾਂ ਵੱਲੋਂ ਹੀ ਪ੍ਰੋਬਲਮ ਆ। ਜਿਹੜੇ ਮੇਰੇ ਹਸਬੈਂਡ ਆ, ਉਹ ਵੀ ਜਦੋਂ ਸ਼ਰਾਬ ਜਿੱਦਾਂ ਨਹੀਂ ਪੀਂਦਾ ਹਨਾ, ਉਦੋਂ ਠੀਕ ਰਹਿੰਦੇ ਆ।
ਜੀ ਜੀ। ਹੂੰ ਹੂੰ।
ਸ਼ਰਾਬ ਪੀ ਕੇ ਹੀ ਆ ਕਿ ਜਾਣੀ ਪਤਾ ਨਹੀਂ ਚੱਲਦਾ ਕਿ ਮੈਂ ਕਿਹੜੀ ਗੱਲ ਕਰਨੀ ਆ, ਕਿਹੜੀ ਗੱਲ ਨਹੀਂ ਕਰਨੀ। ਅੱਗੇ ਹੱਥ ਨਹੀਂ ਸੀ ਚੁੱਕਦੇ, ਪਰ ਹੁਣ ਆ ਮੇਰੇ ਨਾਲ ਦੋ ਚਾਰ ਵਾਰੀ ਚਾਂਸ ਹੋਇਆ ਵਾ। ਬੇਟੇ ਨੂੰ ਵੀ ਵੇਖਦੀ ਸੀ ਮੈਂ, ਇਹਨਾਂ ਦੀ ਫੈਮਿਲੀ ਵੀ ਸਾਰੀ ਹੈਂਡਲ ਕਰਦੀ ਆ, ਸਾਰਾ ਟੱਬਰ ਵੀ ਨਾਲ ਲੈ ਕੇ ਤੁਰਨਾ।
ਜੀ।
ਫਿਰ ਮੈਂ ਦੇਖੋ ਇਹ ਜਦੋਂ ਇੰਨੀ ਹੋਸ਼ ਗਵਾ ਲੈਂਦੇ ਆ ਪੀ ਕੇ, ਪਤਾ ਨਹੀਂ ਲੱਗਦਾ, ਮੈਂ ਸਾਰੀ ਸਾਰੀ ਰਾਤ ਸਾਂਭਦੀ ਹਾਂ।
ਇਹਨਾਂ ਦੀ ਭੈਣ ਦੀ ਇੱਕ ਗੱਲ ਆ ਕਿ ਇਹਨਾਂ ਦੇ ਨਾ ਜੇਠ ਸਾਹਿਬ ਉਹ ਵੀ ਜਦੋਂ ਡਰਿੰਕ ਕਰਕੇ ਆਉਂਦੇ ਨੇ, ਉਹ ਡਿੱਗਦੇ ਨੇ, ਇਹ ਉਹਨਾਂ ਨੂੰ ਵੀ ਮਤਲਬ ਵੀ ਉਹਨਾਂ ਦੀ ਵੀ ਟੇਕ ਕੇਅਰ ਕਰਦੇ ਨੇ।
ਮਤਲਬ ਮੈਨੂੰ ਇਸ ਤਰ੍ਹਾਂ ਨਹੀਂ ਹੈਗਾ, ਮੇਰੇ ਦਿਲ 'ਚ ਹੁੰਦਾ ਕਿ
ਹੂੰ
ਹੂੰ ਹੂੰ ਹੂੰ।
ਨਹੀਂ ਵੀ ਜਿੱਦਾਂ ਮੇਰੀ ਫੈਮਿਲੀ ਹੈ ਵੀ ਹੁਣ
ਜੀ।
ਚਲੋ ਉਹ ਵੀ ਇਹਨੂੰ ਭੈਣ ਤਰ੍ਹਾਂ ਹੀ ਕਰਦੇ ਆ, ਏਦਾਂ ਨਹੀਂ ਗੱਲ।
ਮੈਨੂੰ ਭੈਣ ਦੀ ਤਰ੍ਹਾਂ ਹੀ ਉਹ ਟਰੀਟ ਕਰਦੇ ਆ। ਮੇਰਾ ਇੱਕ ਇਹ ਹੁੰਦਾ ਵਾ ਕਿ ਜੇ ਇੰਨਾ ਕੁਛ ਕਰਦਿਆਂ ਕਰਦਿਆਂ ਵੀ ਜੇ ਕੋਈ ਤੁਹਾਡੀ ਕਦਰ ਨਾ ਕਰੇ ਤਾਂ ਫਿਰ ਤਾਂ ਗੁੱਸਾ ਆਉਂਦਾ ਹੀ ਹੈ ਜੀ, ਆਉਂਦਾ ਹੀ।
ਬਿਲਕੁਲ। ਹੁਣ ਵੇਖੋ ਵੀ ਉਹਨਾਂ ਦਾ ਪਤਾ ਕੀਤਾ ਨਾ ਲਾਗੋ ਚਾਗੋ ਆਪਾਂ ਹੁਣੇ ਤੁਹਾਡੇ
ਹਾਂਜੀ
ਆ ਦੇਖਿਆ ਤਾਂ ਸੱਚਾਈ ਦੱਸ ਹੀ ਦਿੱਤੀ ਆ।
ਸਾਹਮਣੇ ਫੋਨ ਕਰਕੇ, ਤੇ ਉਹਨਾਂ ਦੇ ਲਾਗੋਂ ਆਪਾਂ ਨੂੰ ਇਹੋ ਹੀ ਦੱਸਿਆ ਕਿ ਥੋੜਾ ਸਾਈਕੋ ਆ, ਹਨਾ ਜੀ।
ਹਾਂਜੀ
ਜੇ ਆਪਾਂ ਤੁਹਾਨੂੰ ਉੱਥੇ ਭੇਜ ਦਿੰਨੇ ਆ, ਜੇ ਉਹ ਤੁਹਾਡਾ ਨੁਕਸਾਨ ਕਰਦਾ ਆ, ਹਨਾ ਜੀ, ਇਸ ਕਰਕੇ ਆਪਾਂ ਕੋਈ ਉਹਦਾ ਪਰਿਵਾਰ 'ਚ ਜ਼ਿੰਮੇਵਾਰ ਬੰਦਾ ਉਹਦੇ ਨਾਲ ਮਿਲ ਕੇ ਜਿਹੜਾ ਉਹਦੀ ਜ਼ਿੰਮੇਵਾਰੀ ਚੱਕ ਸਕੇ, ਤੇ ਫਿਰ ਆਪਾਂ ਤੁਹਾਨੂੰ ਉੱਥੇ ਭੇਜਾਂਗੇ।
ਹਾਂਜੀ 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 ਹਾਂਜੀ। ਇਹ
ਕੋਈ ਹੋਰ ਨਾ ਵਸਣਾ ਪੈਣਾ, ਤੇ ਜੇ ਨਹੀਂ ਫਿਰ ਤੇ ਇਹੋ ਕੁਝ ਹੀ ਚੱਲਦਾ ਰਹਿਣਾ।
ਅਸੀਂ ਕਹਿੰਦੇ ਨਹੀਂ ਸੁਧਰ ਜਾਵੇ, ਸਾਨੂੰ ਕੀ ਲੋੜ ਹੈ। ਐਡੇ ਕੁੱਤੇ ਆ ਨਾ,
ਅਸੀਂ ਪਾਇਆ ਹੋਏਗਾ,
ਹਾਂਜੀ
ਜਾਣਦੇ ਆ, ਰਾਤ ਨੂੰ ਪੈਗ ਲਾ
ਤੁਸੀਂ ਉਹਨਾਂ ਵੱਲ ਜਾ ਸਕਦੇ।
ਹਾਂਜੀ
ਕੇ ਨਾਲ ਆ- ਵਾਪਸ ਚਲ ਜਾਂਦੇ ਰਹੇ ਆ। ਇਹ ਸਿਚੁਏਸ਼ਨ ਹੈ।
ਨਹੀਂ ਕੋਈ ਗੱਲ ਨਹੀਂ, ਇੱਕ ਵਾਰ ਆਪਾਂ ਪਹਿਲਾਂ ਕਿਸੇ ਸਿਆਣੇ ਨਾਲ ਗੱਲ ਕਰਕੇ ਉੱਥੇ ਜਿਹੜੇ ਦੋ ਚਾਰ ਨਾ, ਉਸ ਤੋਂ ਬਾਅਦ ਚੋਂ ਫਿਰ ਕਿ ਨਹੀਂ ਸਰ ਕਿੱਦਾਂ ਜੀ।
ਹਾਂਜੀ ਹਾਂਜੀ।
ਦੇਖੋ ਇਦਾਂ ਤੇ ਭੇਜਣ ਦਾ ਫਾਇਦਾ ਕੋਈ ਨਹੀਂ ਆ, ਹਨਾ।
ਨਹੀਂ ਜੀ ਨਹੀਂ,
ਤੁਸੀਂ ਸਿੱਧੀ ਗੱਲ ਕਹੋ, ਜੇ ਤੁਹਾਨੂੰ ਕਹਿਣਗੇ ਨਾ ਤੁਸੀਂ ਕਿਉਂਕਿ ਮੇਰੀ ਫੈਮਿਲੀ ਅਲਾਉ ਨਹੀਂ ਕਰਨ ਦੀ ਨਾਲ ਭੇਜਣ ਵਾਸਤੇ,
ਹਾਂਜੀ
ਤੇ ਸਰ ਜੇ
ਹਾਂਜੀ।
ਆਪਾਂ ਪਹਿਲਾਂ
ਸਾਈਕੋ ਵੀ ਆ ਤੇ ਆਪਾਂ ਅਮ, ਉਹਨਾਂ ਦੀ ਮੈਡੀਸਨ ਸ਼ੁਰੂ ਕਰਵਾ ਦੇਣੀ ਹਨਾ।
ਹਾਂ ਉਹ ਤੇ ਆਪਣਾ ਜੋ ਵੀ ਹੋਊਗਾ ਆਪਾਂ ਮੈਡੀਕਲ
ਹਾਂ, ਮੈਡੀਸਨ ਸ਼ੁਰੂ ਹੋ ਜਾਏਗੀ ਤੇ ਆਪਣੇ ਆਪ ਅੱਜ ਨਹੀਂ ਕੱਲ
ਉਹ
ਹਾਂ
ਹੌਲੀ
ਸਾਈਕੋ ਕੋਈ
ਨਹੀਂ
ਹੌਲੀ ਫਰਕ ਪੈ ਜਾਏਗਾ।
ਨਹੀਂ, ਸ਼ਰਾਬ ਪੀ ਕੇ ਸਾਈਕੋ ਬਣਦਾ ਵਾ।
ਸਰ, ਸਾਈਕੋ ਨਹੀਂ ਹੈ ਵੀਰ ਜੀ, ਉਹ ਸਾਈਕੋ ਬੰਦਾ ਨਹੀਂ ਹੈਗਾ।
ਉਹਨੇ ਫਿਰ ਮ- ਦੁਕਾਨਾਂ ਵਾਲਿਆਂ ਨੂੰ ਵੀ ਗਾਲਾਂ ਬਾਹਰ ਕੱਢਣੀਆਂ, ਲੋਕਾਂ ਨੂੰ ਇਹੋ ਲੱਗਣਾ ਪਾਗਲ ਹੈ ਪੀ ਕੇ, ਆਊਟ ਆਫ ਕੰਟਰੋਲ ਹੈ ਜੀ ਉਹ, ਪੀ ਪੀ ਕੇ ਆਊਟ ਆਫ ਕੰਟਰੋਲ ਹੈ।
ਉਹਨੂੰ ਇੰਨਾ ਪਤਾ ਪਾਗਲ ਹੈ, ਕਿਉਂਕਿ ਉਹਦੀ ਸ਼ਰਾਬ ਜ਼ਿਆਦਾ ਵਾ, ਸੁੱਧ ਬੁੱਧ ਭੁੱਲ ਗਈ ਆ ਉਹਦੀ। ਹੁਣ ਦੇਖੋ ਕੱਲ ਦਾ ਆਇਆ ਵਾ ਤੇ ਉਹ ਬੜਾ ਵਧੀਆ, ਮਤਲਬ ਜੇ ਮੈਂ ਕਹੂੰਗੀ ਸਵੇਰੇ ਜਾ ਰਹੇ ਸੀਗੇ।
ਸਵੇਰੇ ਜਾਂਦਾ ਸੀਗਾ, ਮੈਂ ਕਿਹਾ ਕਾਕਾ ਮੇਰੀ ਉਮਰ ਸ਼ਰਾਬੀਆਂ ਨਾਲ ਹੀ ਨਿਕਲੀ, ਮੈਂ ਸਾਢੇ ਅੱਠ ਸਾਲ ਕੱਢੇ, ਮੇਰੇ ਹਸਬੈਂਡ ਪੀਂਦੇ ਸੀਗੇ। ਮੈਂ ਕਿਹਾ ਹੁਣ ਤੈਨੂੰ ਤੋੜ ਵੱਜੀ ਆ, ਤੂੰ ਕੰਬਦਾ ਨਾ, ਤੂੰ ਪੈਗ ਪੀ ਲਿਆ, ਤੂੰ ਸੈੱਟ ਹੋ ਜਾ,
ਸੈੱਟ ਹੋ ਜਾਣਾ ਬਿਲਕੁਲ, ਤੋੜ
ਹਾਂਜੀ,
ਠੀਕ ਹੈ ਨਾ।
ਵੱਜਦੀ ਆ
ਮੈਂ ਕਿਹਾ ਇੱਥੇ ਪੈ ਜਾ, ਮੈਂ ਤੈਨੂੰ ਦਵਾਈ ਲੈ ਕੇ, ਜੇ ਤੂੰ ਕਵੇਂ ਤੇਰੇ ਡ੍ਰਿਪ ਵੀ ਲਵਾ ਦਿੰਦੇ ਆ, ਠੀਕ
ਨਾ,
ਤੇ ਬਟ ਪੈ ਗਏ ਸੀ।
ਹੈ ਨਾ। ਜੇ ਤੂੰ ਕਲਾਨੌਰ ਜਾਣਾ ਹੈ ਨਾ, ਤੈਨੂੰ ਇਕੱਲੇ ਨੂੰ ਨਹੀਂ ਭੇਜਣਾ, ਤੈਨੂੰ ਅਸੀਂ ਆਪ ਛੱਡ ਕੇ ਆਵਾਂਗੇ, ਕਿਉਂਕਿ ਤੇਰੇ ਘਰ ਦੇ ਤੈਨੂੰ ਕੁਛ ਰਸਤੇ ਚ ਹੋ ਗਿਆ, ਤੇਰੇ ਘਰਦਿਆਂ ਨੇ ਕਹਿਣਾ ਇਹ ਮਾਰ ਕੇ
ਤੇਰੇ ਘਰ ਦੇ ਨੇ ਕਹਿਣਾ ਵੀ ਇੱਥੇ ਗਿਆ ਹੈਗਾ।
ਹਾਂਜੀ।
ਬਿਲਕੁਲ ਜੀ ਬਿਲਕੁਲ,
ਸੁੱਟ ਗਏ ਆ। ਮੈਂ ਕਿਹਾ ਨਹੀਂ, ਬਿਲਕੁਲ ਨਹੀਂ, ਤੈਨੂੰ ਅਸੀਂ ਆਪ ਛੱਡ ਕੇ ਆਵਾਂਗੇ। ਬਾਕੀ ਕੁੜੀ ਮੈਂ ਕਿਹਾ ਉਹ ਭੇਜਾਂਗੇ, ਤੂੰ ਆਪਣੇ ਆਪ ਨੂੰ ਮੈਂ ਕਿਹਾ ਟਾਈਮ ਦੇ, ਠੀਕ ਹੈ ਨਾ।
ਟਾਈਮ ਦੇ, ਬਿਲਕੁਲ ਜੀ ਬਿਲਕੁਲ।
ਸੈੱਟ ਹੋ ਜਾ, ਜਦੋਂ ਕਹੇਗਾ ਮੈਂ ਓਕੇ ਆ, ਆਪਾਂ ਭੇਜ ਦਾਂਗੇ।
ਹਾਂ ਠੀਕ ਹੈ।
ਹਾਂਜੀ, ਮੈਂ ਵੀ ਇਹੀ ਕਿਹਾ ਕਿ ਮੈਨੂੰ ਲੱਗਦਾ ਕਿ ਜਾਂ ਤਾਂ ਫਿਰ ਰਿਸ਼ਤੇ 'ਚ ਸਪੇਸ ਲੈ ਲੈਣੀ ਚਾਹੀਦੀ ਆ, ਵਧੀਆ ਰਹੋਗੇ, ਤੁਸੀਂ ਵੀ ਲਓਗੇ ਤੇ ਮੈਂ ਵੀ ਸਪੇਸ ਲਵਾਂਗੀ, ਉਹ ਸਹੀ ਰਹੇਗਾ।
ਬਿਲਕੁਲ। ਅਸਲ 'ਚ ਕੀ ਹੁੰਦਾ ਆ, ਜਿਹੜੀ ਚੀਜ਼ ਜਿਹਨੂੰ ਆਸਾਨੀ ਨਾਲ ਮਿਲ ਜਾਂਦੀ ਆ ਨਾ, ਉਹਨੂੰ ਉਹਦੀ ਕਦਰ ਨਹੀਂ ਹੁੰਦੀ।
ਹਾਂਜੀ
ਮੈਂ ਕਿਹਾ
ਜਿਹੜਾ ਸਟਰਗਲ ਕਰਕੇ ਬੰਦਾ ਜਦੋਂ ਉਹ ਮੁਕਾਮ ਤੇ ਪਹੁੰਚਦਾ ਨਾ, ਫਿਰ ਉਹਨੂੰ ਪਤਾ ਲੱਗਦਾ ਆ। ਹੁਣ ਤੁਸੀਂ ਉਹਦੇ ਕੋਲ ਹੋ, ਤੁਸੀਂ ਉਹਦੀ ਸਾਰੀ ਹੈਲਪ ਕਰਨ ਦੇ ਹੋ, ਉਹਨੂੰ ਸਾਂਭਣ ਦੇ ਹੋ, ਉਹਨੂੰ ਤੁਹਾਡੀ ਕਦਰ ਨਹੀਂ ਹੈਗੀ।
ਹਾਂਜੀ
ਰਾਤ ਨੂੰ ਬਾਥਰੂਮ ਉੱਤੇ ਕਰਦਾ ਪੀ ਪੀ ਕੇ, ਕਿਹੜੀ ਕੁੜੀ ਦੱਸੋ ਕਰੂ ਹੈ।
ਥੋੜੇ ਦਿਨ ਤੁਸੀਂ ਮੂਵ ਔਨ ਹੋ ਜਾਓ। ਨਹੀਂ ਨਹੀਂ, ਇਹ ਥੋੜਾ ਜੀ
ਉਹਨੂੰ ਮਤਲਬ ਕਿ ਡਾਕਟਰ ਡਾਕਟਰ ਕੋਲ ਦਿਖਾਇਆ ਕਿ ਚੈੱਕ ਕਰਾਇਆ?
ਹਾਂਜੀ ਮੈਂ ਦੱਸਦੀ ਤੁਹਾਨੂੰ, ਅਸੀਂ ਭਾਟੀਆ ਹੋਸਪਿਟਲ ਐਡਮਿਟ ਕਰਾਇਆ ਸੀ।
ਐਡਮਿਟ ਕਰਾਇਆ ਸੀਗਾ
ਉਹ ਕਹਿੰਦੇ ਇਹ ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਸਿਰਫ ਇਹ ਆ ਕਿ ਇਹਦੀ ਜਿਹੜੀ ਸ਼ਰਾਬ ਆ ਨਾ, ਉਹ ਲੱਤ ਲੱਗੀ ਆ। ਉਹਦੇ ਬ੍ਰੇਨ ਟੈਸਟ ਵੀ ਸਾਰੇ ਹੋਏ, ਉਹਨਾਂ 'ਚ ਕੁਛ ਨਹੀਂ ਆਇਆ। ਸਾਈਕੋ ਵਾਲੀ ਕਹਿੰਦੇ ਕੰਡੀਸ਼ਨ ਬਿਲਕੁਲ ਨਹੀਂ ਹੈਗੀ, ਉਹਨਾਂ ਨੇ ਖੁਦ ਛੁੱਟੀ ਦਿੱਤੀ ਸੀ।
ਕਿਹੜੇ ਹਸਪੀਟਲ ਦਿਖਾਇਆ?
ਭਾਟੀਆ ਹਸਪੀਟਲ
ਪਾਰਟੀ।
ਤੁਹਾਡੇ ਹਸਪੀਟਲ ਅੰਮ੍ਰਿਤਸਰ ਸਰਕੂਲਰ ਰੋਡ।
ਅੰਮ੍ਰਿਤਸਰ ਐਡਮਿਟ ਕਰਾਇਆ ਸੀ ਅਸੀਂ, ਸੈ- ਸੱਤ ਦਿਨ ਉਹਨਾਂ ਨੇ ਆਪਣੇ ਕੋਲ ਰੱਖਿਆ ਸੀ, ਮੈਂ ਵੀ ਉੱਥੇ ਨਾਲ ਗਈ ਸੀ। ਇਹ ਜਿੱਦਾਂ ਵੀਰ ਜੀ ਦੁਕਾਨ ਤੇ ਹੁਣ ਬੈਠੇ ਆ, ਜਿੱਦਣ ਨਹੀਂ ਪੀਤੀ ਆ, ਦੁਕਾਨ ਇੰਨੀ ਵਧੀਆ ਚੱਲਦੀ ਆ ਨਾ, ਮਤਲਬ ਕੋਈ ਕੰਪਲੇਂਟ ਨਹੀਂ ਆਉਣੀ, ਕੋਈ ਕੁਛ ਨਹੀਂ। ਸਿਰਫ ਪੀ ਕੇ ਜਿਹੜੀ ਖਰਾਬੀ ਹੁੰਦੀ ਆ ਨਾ, ਸਿਰਫ ਕੰਮ ਹੀ ਆਈ ਆ। ਹੁਣ ਵੇਖੋ ਬੜੇ ਵਧੀਆ
ਹੁਣ ਉਹ ਵੱਡਾ ਵਿਚਾਰਾ ਹੈਂਡੀਕੈਪਟ ਆ, ਉਹ ਆਪਣੀ ਦੁਕਾਨ ਵੀ ਸਾਂਭਦਾ, ਇਹ ਵੀ ਚੱਕ ਚਲੋ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਇਦਾਂ ਆ। ਇੱਕ ਵੀਰ ਜੀ ਮੈਨੂੰ ਮਤਲਬ ਇਹ ਆ ਕਿ ਜਿੱਦਾਂ ਕੋਈ ਚੀਜ਼ ਦੀ ਲੋੜ ਪੈਂਦੀ ਹੈ ਨਾ, ਮੈਨੂੰ ਮਤਲਬ ਕਿ ਇਹ ਕਹਿ ਦਿੱਤਾ ਜਾਂਦਾ ਵਾ ਕਿ ਤੂੰ ਮਤਲਬ ਮੰਮੀ ਕੋਲ ਫ- ਲੈ ਲਾ, ਉਹਦੇ ਕੋਲ ਲੈ ਲਾ।
ਉਹਨੂੰ ਕਹੋ ਮੈਂ ਵਿਆਹੀ ਤੇਰੇ ਨਾਲ ਕਿ ਮੰਮੀ ਨਾਲ ਵਿਆਹੀ?
ਹਾਂਜੀ, ਮੈਂ ਵੀਰ ਜੀ
ਇੱਕ ਇੱਕ ਪੈਸਾ ਨਹੀਂ ਦਿੰਦੇ,
ਮੇਰੀਆਂ ਤੂੰ
ਪੈਸਾ ਨਹੀਂ।
ਇੱਕ ਪੈਸਾ
ਨਹੀਂ ਨਹੀਂ ਨਹੀਂ, ਉਹਨੂੰ ਕਹੋ ਮੇਰੀਆਂ ਜ਼ਰੂਰਤਾਂ ਤੂੰ ਪੂਰੀਆਂ ਕਰਨੀਆਂ, ਮੈਂ ਤੇਰੇ ਨਾਲ ਵਿਆਹੀ
ਹਾਂਜੀ, ਉਹ ਹਾਂ,
ਕਦੇ ਕੱਪੜਾ ਨਹੀਂ ਲੈ ਕੇ ਦਿੱਤਾ ਦੋ
ਸਾਰਾ ਇੱਥੋਂ ਜਾਂਦਾ, ਮੰਮੀ ਕੋਲੋਂ ਹੀ।
ਤੇ ਬੁੱਢੀ ਤੂੰ ਆਪ ਹੀ ਸਟੈਂਡ ਲੈਣਾ ਥੋੜਾ
ਜਿੱਥੋਂ ਤੱਕ ਕਿ
ਹਾਂ।
ਜਿਹਾ, ਤੂੰ ਆਪ ਯਾਰ ਤੂੰ ਥੋੜਾ ਸਟੈਂਡ ਲੈ ਆ।
ਤੁਹਾਡਾ ਤੁਹਾਡੀ ਗਲਤੀ ਆ ਨਾ ਫਿਰ ਇਹਦੇ ਵਿੱਚ।
ਜੇ
ਇਹ ਪਤਾ ਕੀ, ਇਹਨੂੰ ਪਤਿਆ ਲੈਂਦੇ ਆ ਫਿਰ, ਨਹੀਂ
ਨਹੀਂ ਨਹੀਂ
ਨਹੀਂ ਨਹੀਂ ਨਹੀਂ ਨਹੀਂ,
ਮੰਮੀ ਮੇਰੇ ਬੱਚਾ ਫੇਰ ਰੁੱਲ ਜੂਗਾ, ਬੱਚਾ ਰੁੱਲ ਜੂਗਾ।
ਨਹੀਂ, ਥੋੜਾ ਜਿਹਾ ਸਟੈਂਡ ਲੈਣਾ। ਅੱਜ ਕੱਲ ਤੇ ਕੁੜੀਆਂ ਦੇਖੋ ਧੀਆਂ ਕਿੱਥੇ ਕਿੱਥੇ ਤੱਕ ਪਹੁੰਚੀਆਂ ਨੇ।
ਤੁਹਾਨੂੰ ਵੇਖੋ ਭਾਜੀ ਨੇ ਬਿਲਕੁਲ ਸਹੀ ਗੱਲ ਕਹੀ ਆ। ਵੇਖੋ ਜੇ ਮਗਰੋਂ ਇੱਕ ਕੀ ਹੁੰਦਾ ਆ, ਮੰਨ ਲਓ ਮੇਰੀ ਕੋਈ ਜ਼ਰੂਰਤ ਆ ਨਾ, ਮੇਰੀ ਜ਼ਰੂਰਤ ਮੇਰੇ ਘਰ ਦੇ ਨਹੀਂ ਪੂਰੀ ਕਰਨ ਦੇ, ਇਧਰੋਂ ਉਧਰੋਂ ਹੋਈ ਜਾਂਦੀ ਆ, ਤੇ ਮੈਨੂੰ ਕੀ ਲੋੜ ਆ ਕੋਈ ਕਹਿਣ ਦੀ?
ਹਾਂਜੀ ਹਾਂਜੀ
ਜਿੱਦਣ ਮੈਨੂੰ ਪਤਾ ਨਾ ਵੀ ਮੈਨੂੰ ਇਧਰੋਂ ਖਤਮ ਹੋ ਗਿਆ, ਮੈਨੂੰ ਨਹੀਂ ਆ, ਮੈਂ ਸਟਰਗਲ ਕਰਕੇ ਫਿਰ ਉਹ ਚੀਜ਼ ਲੈਣੀ ਆ।
ਇਹਨੂੰ ਪਤਾ ਵਾ।
ਹਾਂਜੀ
ਜਿੱਦਣ ਤੁਹਾਡੇ ਘਰਦਿਆਂ ਨੇ ਮਗਰੋਂ ਤੁਹਾਡੇ ਹੱਥ ਚੁੱਕ ਲੈਣਾ ਵੀ ਸਾਨੂੰ ਨਹੀਂ ਪਤਾ, ਜਿੱਥੇ ਮਰਜ਼ੀ ਰਹਿ, ਵਸ ਜਿੱਦਾਂ ਮਰਜ਼ੀ ਕਰ, ਅਗਲੇ ਨੂੰ ਪਤਾ ਲੱਗ ਜਾਣਾ ਵੀ ਇਹ ਮੇਰੇ ਪੱਲੇ ਪਈ ਆ,
ਹਾਂਜੀ।
ਦੇਖੋ ਜੇ ਚਾਬੀ ਤੇ ਸੱਸ ਦੇ ਕੋਲ ਹੈ ਨਾ, ਸੱਸ ਦਾ ਵੀ ਫਰਜ਼ ਬਣਦਾ ਵਾ ਨੂੰਹ ਨੂੰ ਕੁਝ ਦੇ ਕੇ ਹਨਾ, ਉਹ ਬਿਲਕੁਲ ਹੀ ਉਹ ਵੀ ਨਹੀਂ ਪੁੱਛਦੀ ਹੈਗੀ।
ਮੈਨੂੰ ਹੁਣ ਕਰਨਾ ਹੀ ਪੈਣਾ ਆ। ਦੇਖੋ ਇਹ ਪਤਾ ਕੀ ਹੁੰਦਾ ਮਾਤਾ ਜੀ, ਵੇਖੋ ਮੈਂ ਤੁਹਾਨੂੰ ਦੱਸਦਾ ਕੀ ਹੁੰਦਾ।
ਚਟਨੀ ਤੇ ਜਾਂ
ਹੁਣ ਆਈ ਆ ਨਾ ਉਦਣ ਬੇਟੀ ਮੇਰੀ,
ਜਦੋਂ ਵੇਖੋ
ਬਸ।
ਸੌ ਰੁਪਏ ਦਾ, ਚਲੋ ਉਹਨਾਂ ਦੀ ਚੱਲਦੀ ਆ ਬਟਾਲੇ ਬੱਸ ਸਟੈਂਡ ਦੇ ਵਿੱਚ, ਸੌ ਰੁਪਏ ਦਾ ਉਧਾਰ ਕੋਲਡ ਡਰਿੰਕ ਤੇ ਕੁਝ ਲੈ ਕੇ ਦਿੱਤਾ ਇਹਨੇ, ਇਹਦੇ ਕੋਲ ਪੈਸਾ ਤੱਕ ਨਹੀਂ ਸੀਗਾ, ਸਾਰੇ ਕੱਟ ਲਏ ਜੋ ਪਰਸ ਦੇ ਵਿੱਚ ਹੋਣਗੇ ਹਜ਼ਾਰ।
ਅਸੀਂ ਮਾਤਾ ਜੀ ਕੀ ਹੁੰਦਾ ਮੈਂ ਤੁਹਾਨੂੰ ਦੱਸਦਾ, ਅਸੀਂ ਅਸੀਂ ਵੀ ਆਪਣੀਆਂ ਭੈਣਾਂ ਵਿਆਹੀਆਂ ਨੇ, ਵਸਾਈਆਂ ਨੇ, ਅਸੀਂ ਵੀ ਵਿਆਹ ਕੇ ਲਿਆਂਦੀਆਂ ਨੇ।
ਕੀ ਫੂਕਣਾ ਉਹਨਾਂ ਨੂੰ ਫਿਰ ਏਦਾਂ ਦੇ ਨੂੰ। ਹਾਂ, ਇਹ ਸੋਚਣਾ ਚਾਹੀਦਾ ਨਾ।
ਇੱਕ ਗੱਲ ਸੁਣੋ ਮੇਰੀ, ਹੁਣ ਜਿੱਦਣ ਮੈਂ ਆਪਣੀ ਘਰ ਦੀ ਨੂੰ ਵਿਆਹ ਕੇ ਲਿਆਂਦਾ, ਉਹਨੂੰ ਮੇਰੇ ਘਰ ਦੀ ਨੂੰ ਥੋੜਾ ਪਤਾ ਵੀ ਖੰਡ ਕਿੱਥੇ ਪਈ ਆ, ਤੇਲ ਕਿੱਥੇ ਪਿਆ ਤੇ ਲੂਣ ਕਿੱਥੇ ਪਿਆ। ਹੌਲੀ ਹੌਲੀ ਉਹਨੇ ਆਪੇ ਸੈਟਿੰਗ ਕੀਤੀ ਉਹਨੂੰ। ਹੁਣ ਹੁਣ ਆਪਾਂ ਨੂੰ ਅਸੀਂ ਉੱਥੇ ਘਰ ਦੇ ਵਿੱਚ ਜੰਮੇ ਪਲੇ ਆ, ਅਸੀਂ ਉਹਨੂੰ ਪੁੱਛਦੇ ਯਾਰ ਆਹ ਫਲਾਣੀ ਚੀਜ਼ ਕਿੱਥੇ ਪਈ ਆ। ਥੋੜਾ ਜਿਹਾ ਤੁਹਾਨੂੰ ਵੀ ਸਟੈਂਡ ਲੈਣਾ ਪੈਣਾ ਆ।
ਉਹਨਾਂ ਨੂੰ ਇਹ ਆ ਵੀ ਇਹ ਆਪੇ ਚੱਲ ਜਾਂਦੀ, ਰੁੱਸ ਕੇ ਆ ਜਾਂਦੀ ਆ ਫਿਰ।
ਜਦੋਂ ਵੇਖੋ ਫਿਰ ਇਹੀ ਤਾਂ ਉਹਨਾਂ ਨੂੰ ਪਤਾ ਵੀ ਇਹਨੇ ਚੱਲ ਜਾਣਾ, ਆਪੇ ਆ ਜਾਣਾ ਆ।
ਆ ਜਾਣਾ ਵਾ।
ਉਹ ਵੀ ਫਿਰ ਉਹ ਸਿਸਟਮ ਹੋਇਆ ਨਾ।
ਇਹ ਵੀ ਮੈਂ ਇੰਸਟਾਗ੍ਰਾਮ ਤੇ ਮੈਮ ਦੀ ਵੀਡੀਓ ਦੇਖੀ ਸੀਗੀ, ਫਿਰ ਮੈਂ
ਭੇਤ ਪਾ ਲਿਆ ਨਾ ਤੁਹਾਡਾ।
ਉਹ ਬਸ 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 ਬਸ।
ਸਟੈਂਡ ਲੈਣ ਦੀ ਕੋਸ਼ਿਸ਼ ਕੀਤੀ। ਮੈਨੂੰ ਫਿਰ ਐਤਕੀ ਲੱਗਾ ਕਿ ਮੈਨੂੰ ਸਟੈਂਡ ਲੈਣਾ ਚਾਹੀਦਾ ਵਾ।
ਐਤਕੀ ਫਿਰ ਮੈਂ ਵੀ ਇਹਨੂੰ ਕਹਿਤਾ, ਮਨ ਤੂੰ ਮੇਰੇ ਵੱਲੋਂ ਵੀ ਗਈ, ਜੇ ਤੂੰ ਐਤਕੀ ਗਈ ਆ ਨਾ, ਮੈਂ ਨੀ,
ਹਾਂ ਬਿਲਕੁਲ ਜੀ ਬਿਲਕੁਲ। ਹਾਂ
ਠੀਕ ਹੈ ਨਾ।
ਉਹਨੂੰ ਆਉਣ ਵੀ ਨਾ ਦੋ ਸਗੋਂ, ਆਉਣ ਵੀ ਨਾ ਦੋ।
ਆ ਅਗਲੇ ਨੂੰ ਕਹੇ ਵੀ ਚੱਲ ਆਪਣੇ ਘਰ, ਅਗਲੇ ਨੂੰ ਥੋੜਾ ਜਿਹਾ ਟਿਕਾ ਕੇ ਲਾਓ ਨਾ ਵੀ ਦੱਸ, ਜਦੋਂ ਕਹਿੰਦਾ ਵੀ ਚੱਲ, ਉਹਨੂੰ ਕਹੇ ਮੈਂ ਨਹੀਂ ਜਾਣਾ, ਤੂੰ ਚੱਲ।
ਨਹੀਂ ਮੈਂ ਨਹੀਂ ਮੈਂ ਮੈਂ ਕਹਿੰਦੇ ਗੱਲ ਕਰਨੀ ਹੈ ਤੇਰੇ ਨਾਲ। ਮੈਂ ਕਿਹਾ ਹਾਂ ਕਰੋ। ਮੈਂ ਕਿਹਾ ਵੀ ਐਦਾਂ ਨਹੀਂ ਮੈਂ ਹੁਣ ਜਾਣਾ ਹੈਗਾ, ਮੈਂ ਜਾਊਂਗੀ। ਮੈਂ ਕਿਹਾ ਮੈਂ ਇਹ ਨਹੀਂ ਆ ਮੈਂ ਆਪਣਾ ਘਰ ਤਾਂ ਛੱਡਣਾ ਨਹੀਂ ਆ, ਉਹ ਮੇਰੇ ਬੱਚੇ ਦਾ ਘਰ ਆ ਹੁਣ, ਸਿੱਧੀ ਜੀ ਗੱਲ ਆ।
ਬਿਲਕੁਲ ਜੀ ਬਿਲਕੁਲ।
ਜਿੱਥੇ ਮੈਂ ਮੈਂ ਕਿਹਾ ਮੈਂ ਆ ਗਈ ਆ ਵਿਆਹ ਕੇ, ਮੈਂ ਜਿੱਦਾਂ ਮੈਨੂੰ ਅੱਜ ਤੋਂ ਪੰਜ ਸਾਲ ਪਹਿਲਾਂ ਖੜਿਆ ਸੀਗਾ ਨਾ, ਹੁਣ ਵੀ ਮੈਂ ਉੱਦਾਂ ਹੀ ਜਾਊਂਗੀ, ਪਰ ਮੈਂ ਇਸ ਵਾਰ ਸਾਰਿਆਂ ਦੇ ਨਾਲ ਜਾਊਂਗੀ ਕਿ ਮੈਨੂੰ ਕੋਈ ਗੱਲ ਨਾ ਕੋਈ ਕਰੇ।
ਹੂੰ ਬਿਲਕੁਲ ਸਹੀ। ਹਾਂ ਸਹੀ ਹੈ। ਹਾਂ
ਵੀ ਆਪ ਜਾਂਦੀ ਆ, ਆਪ ਆ ਜਾਂਦੀ ਆ। ਫਿਰ ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਆ, ਮੈਂ ਕਿਹਾ ਵੀ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਇੱਕ ਵਾਰੀ ਹੁੰਦਾ, ਦੋ ਵਾਰੀ ਹੁੰਦਾ ਵਾ। ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਕਿ ਜੇ ਮੈਂ ਸਟੈਂਡ ਲੈਣ ਤੇ ਆਈ ਫਿਰ ਮੈਂ ਪਿੱਛੇ ਨਹੀਂ ਹਟਣਾ ਹੈਗਾ।
ਬਿਲਕੁਲ ਸਹੀ ਆ।
ਇਹ ਮੈਂ ਕਿਹਾ ਮੈਂ ਆਪਣੇ ਲਈ ਨਹੀਂ, ਮੈਂ ਆਪਣੇ ਬੱਚੇ ਲਈ ਸਟੈਂਡ ਲੈਣ ਲੱਗੀ ਆ।
ਤੁਹਾਡੇ ਕੋਲ ਗਲਤੀ ਪਤਾ ਕੀ ਹੋਈ ਆ? ਜਿੱਦਣ ਇਹਨੇ ਪਹਿਲੇ ਦਿਨ ਹੱਥ ਚੁੱਕਿਆ ਨਾ, ਜਾਂ ਪਹਿਲੇ ਦਿਨ ਕਿਹਾ ਬਾਹਰ ਚੱਲ, ਉਦਣ ਕਿਤੇ ਟਿਕਾ ਕੇ ਲਾਉਂਦੇ ਨਾ।
ਹਿੰਮਤ ਨਹੀਂ।
First impression is last impression. ਪਹਿਲਾ ਇੰਪ੍ਰੈਸ਼ਨ ਉਹਨੂੰ ਟਿਕਾ ਕੇ ਪਾਉਂਦੇ ਨਾ, ਉਹਨੂੰ ਪਤਾ ਲੱਗਦਾ ਵੀ ਜੁੱਤੀ ਖੜਕਦੀ ਅੱਗੋਂ ਵੀ, ਤੇ ਅਗਲਾ ਬਹਿ ਜਾਂਦਾ ਆਰਾਮ ਨਾਲ। ਹੁਣ ਉਹਨੂੰ ਪਤਾ ਵਾ ਭੋਲੀ ਹੈਗੀ ਆ, ਰੋ ਰਾ ਕੇ ਨੇ ਸਾਰ ਲੈਣਾ, ਆਪੇ ਚੱਲ ਜਾਣਾ, ਆਪੇ ਆ ਜਾਣਾ। ਉਹਨੇ ਉਹ ਰੂਟੀਨ ਫੜੀ ਆ।
ਇੱਕ ਉਹਨਾਂ ਦੇ ਮਨ 'ਚ ਹੋਊਗਾ ਵੀ ਸਾਡੇ ਕੋਲ ਪੈਸਾ, ਕਹਿੰਦਾ ਤੂੰ ਮੁੰਡਾ ਲੈ ਕੇ ਦਿਖਾ ਦੇ। ਮੈਂ ਕਿਹਾ ਕੋਈ ਨੀ, ਮੁੰਡਾ ਤੈਨੂੰ ਦੇ।
ਨਹੀਂ, ਉਹ ਤਾਂ ਮੈਂ ਕਿਹਾ ਸੀ, ਮੈਂ ਕਿਹਾ ਮੈਂ ਮੁੰਡਾ ਤਾਂ ਕਦੀ ਜ਼ਿੰਦਗੀ 'ਚ ਨਹੀਂ ਛੱਡਦੀ,
ਨਹੀਂ ਮੁੰਡਾ ਕੋ ਤੁਸੀਂ ਘਰ ਵੀ ਨਹੀਂ ਛੱਡਣਾ ਉਹ।
ਮੈਂ ਛੱਡਣਾ ਹੀ ਨਹੀਂ, ਮੇਰਾ ਘਰ ਵੀ ਨਹੀਂ ਛੱਡਣਾ, ਮੇਰੀ ਜੇਦ ਆ, ਮੈਂ ਜਾਣਾ ਉੱਥੇ ਵਸਣਾ ਮੈਂ, ਮੇਰੀ ਵੀ ਜੇਦ ਆ।
ਆਹੋ ਉਹ ਮੈਂ ਵਿਆਹ ਕੇ ਆਈ ਇੱਥੇ। ਹਾਂ
ਮੈਂ ਇਹਨਾਂ ਨੂੰ ਵੀ ਕਿਹਾ ਮੰਮੀ ਉਹਨਾਂ ਨੂੰ ਕਿ ਮੈਂ ਇੱਥੇ ਤਾਂ ਨਹੀਂ ਬਹਿਣਾ ਹੈਗਾ, ਮੈਂ ਰਹਿਣਾ ਤਾਂ ਉੱਥੇ ਹੀ ਰਹਿਣਾ ਇਹਦੇ ਨਾਲ।
ਸਹੀ ਹੈ। ਦੇਖੋ ਦੋ ਚੀਜ਼ਾਂ ਹੁੰਦੀਆਂ ਨੇ, ਜਿੱਥੇ ਵਿਆਹ ਕੇ ਗਈ ਹੈ ਨਾ ਕੁੜੀ, ਆਪਣੇ ਪੇਕੇ ਜਾਵੇ ਸੌ ਵਾਰ ਜਾਵੇ, ਖੁਸ਼ੀ ਨਾਲ ਜਾਵੇ।
ਹਾਂਜੀ ਹਾਂਜੀ
ਦੂਜੀ ਵਾਰ ਉਹ ਨਿਕਲਦੀ ਹੈ, ਕੁੜੀ ਦੀ ਲਾਸ਼ ਨਿਕਲਦੀ ਹੈ।
ਲਾਸ਼
ਉਹ ਤੋਂ ਬਗੈਰ ਘਰ ਛੱਡਣਾ ਬਹੁਤ ਔਖਾ। ਤੁਸੀਂ ਉੱਥੇ ਗਏ ਹੋ, ਤੁਸੀਂ ਸਭ ਕੁਝ ਆ, ਬੇਟਾ ਆ ਤੁਹਾਡਾ, ਤੁਹਾਡੀ ਆਪਣੀ ਜਗ੍ਹਾ ਆ ਉਹ, ਤੁਹਾਡਾ ਆਪਣਾ ਪਰਿਵਾਰ ਆ। ਜਿੱਦਾਂ ਉਹਦੇ ਵਿੱਚ ਤੁਹਾਡੀ
ਫੈਮਿਲੀ 'ਚ ਵੀਰ ਜੀ ਅਠਾਰਾਂ ਸਾਲ ਬਾਅਦ ਪਹਿਲਾ ਬੱਚਾ ਇਹ ਮੇਰਾ, ਇਹਨਾਂ ਦੀ ਫੈਮਿਲੀ 'ਚ ਅਠਾਰਾਂ ਸਾਲ ਬਾਅਦ ਇਹ ਪਹਿਲਾ ਬੱਚਾ ਵਾ। ਮੇਰੇ ਜੇਠ ਦੀ ਬੇਟੀ ਆ, ਉਹ ਬਾਹਰ ਰਹਿੰਦੀ ਆ ਵੈਨਕੂਵਰ, ਉਹ ਵੀਹ ਸਾਲ ਦੀ ਹੁਣ ਹੋਈ।
ਉਹ ਵੀਹ ਸਾਲ ਦੀ ਹੁਣ ਹੋਈ।
ਉਸ ਤੋਂ ਬਾਅਦ ਤੁਸੀਂ ਸੋਚੋ ਮੇਰਾ ਇਹ ਬੇਟਾ ਆ।
ਫਿਰ ਉਹੀ ਨਾ ਉਹਨਾਂ ਨੂੰ ਕਦਰ ਹੀ ਨਹੀਂ ਚੀਜ਼ ਦੀ।